ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰੋ। ਹਾਂਜੀ, ਤੇ ਚਲਦੇ ਹਾਂ ਆਪਾਂ ਅੱਜ ਦੀ ਵੀਡੀਓ ਵਾਲੀ ਸਾਈਡ। ਅੱਜ ਦੀ ਵੀਡੀਓ 'ਚ ਹੋਏਗੀ ਸਾਰਿਆਂ ਦੀ ਥੋੜੀ ਥੋੜੀ ਕੁੱਤੇ ਖਾਣੀ, ਕਿਉਂਕਿ ਗੈਪ ਪੈ ਗਿਆ ਥੋੜਾ ਜਿਹਾ ਦੋ ਤਿੰਨ ਦਿਨ ਦਾ, ਤੋਂ ਮੈਂ ਵਾਈਟੀ ਤੋਂ ਥੋੜੀ ਜਿਹੀ ਪਰੇ ਸੀਗੀ ਤੇ ਮੈਨੂੰ ਪਤਾ ਨਹੀਂ ਸੀਗਾ ਕੀ ਕੀ ਹੋ ਰਿਹਾ। ਤੇ ਮੈਂ ਅੱਜ ਦਾ ਦਿਨ ਹੀ ਥੋੜਾ ਜਿਹਾ ਲਾਇਆ ਵਾਈਟੀ ਤੇ, ਮੈਂ ਦੇਖਿਆ ਕਿ ਆਖਿਰ ਹੈ ਕੀ ਕੀ ਹੋ ਰਿਹਾ। ਸਭ ਤੋਂ ਪਹਿਲਾਂ ਮਹਾਰਾਣੀ ਮੇਰੇ ਸਾਹਮਣੇ ਆਈ ਹੈ, ਆਜੋ ਦਿਖਾਉਂਦੀ ਤੁਹਾਨੂੰ ਵੀ।
सुख दुख के हम साथी हैं ये वादा है, अपना जो कुछ है सब आधा आधा है। सुख दुख के हम साथी हैं।
ਕਹਿ ਦਿੰਦੇ ਆ, ਪਰ ਜਦੋਂ ਇਹਨੂੰ ਕਿਹਾ ਜਾਂਦਾ ਨਾ ਖਾਇਆ ਕਰ ਉਲਟਾ ਸਿੱਧਾ, ਪਤਾ ਨਹੀਂ ਮੈਨੂੰ ਇਦਾਂ ਲੱਗ ਰਿਹਾ, ਛੱਡੋ ਸਾਰੀਆਂ ਗੱਲਾਂ, ਮੈਨੂੰ ਤਾਂ ਇਦਾਂ ਲੱਗ ਰਿਹਾ ਜਦੋਂ ਦਾ ਇਹਨੂੰ ਪਤਾ ਲੱਗਿਆ ਨਾ ਕਿ Hospital ਜਾਣਾ ਹੈ, ਉਥੋਂ ਉੱਥੇ ਦਾ ਬਲੌਗ ਪਾਣਾ, ਵਿਊ ਬਹੁਤ ਜ਼ਿਆਦਾ ਆਣੇ ਆ, ਉਦੋਂ ਤਾਂ ਨਹੀਂ ਇਹੀ ਕੰਮ ਫੜੇ, ਤੀਜੇ ਦਿਨ Hospital, ਤੀਜੇ ਦਿਨ Hospital। ਐਡੀ ਵੀ ਕੀ ਇਹਨੂੰ ਬਿਮਾਰੀ ਲੱਗੀ ਹੈ ਕਿ ਤੀਜੇ ਦਿਨ ਇਹਨੇ Hospital ਜਾਣਾ ਹੁੰਦਾ? ਬਿਮਾਰੀ ਬਮੂਰੀ ਕੁਝ ਵੀ ਨਹੀਂ ਹੈ, ਕਿਉਂਕਿ ਇਹਨੂੰ content ਹੈ, ਇਹਨੂੰ ਪਤਾ ਹੈ ਮੈਂ Hospital ਜਾਊਂਗੀ, ਵਧੀਆ ਮੇਰੇ ਵਿਊਜ਼ ਆਣਗੇ, ਲੋਕੀ ਮੈਨੂੰ ਦੇਖਣਗੇ, ਹਾਏ ਇਹਨੂੰ ਕੀ ਹੋ ਗਿਆ, ਇਹਨੂੰ ਕੀ ਹੋ ਗਿਆ, ਰੋਸਟ ਵੱਜਣਗੇ। ਮਤਲਬ ਪੂਰੀ ਇਹਨਾਂ ਦੀ ਪ੍ਰੀ ਪਲੈਨਿੰਗ ਹੁੰਦੀ ਹੈ। ਸੋ ਇਹਨਾਂ ਦੀਆਂ ਗੱਲਾਂ 'ਚ ਆਉਣ ਦੀ ਜ਼ਰੂਰਤ ਹੈ ਨਹੀਂ ਹੈ। ਇੱਥੇ ਦੇਖੋ ਤੁਸੀਂ, ਤੇ Hospital ਜਾ ਕੇ ਆਈ ਹੈ, ਅੱਗੇ ਮੈਂ ਤੁਹਾਨੂੰ ਦਿਖਾਉਂਦੀ ਹਾਂ।
ਹਾਂਜੀ ਗਾਇਸ, ਭੈਣੋ, ਕਿਵੇਂ ਹੋ ਤੁਸੀਂ ਸਾਰੇ? ਕਿਵੇਂ ਦਾ ਲੱਗ ਰਿਹਾ ਤੁਹਾਨੂੰ ਮੇਰਾ ਸੂਟ? ਦੱਸੋ ਪਹਿਲਾਂ, ਵਧੀਆ ਲੱਗ ਰਿਹਾ? ਤੇ ਜੇ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਬਾਈ ਕਰਨਾ ਚਾਹੁੰਦੇ ਹੋ, ਕਰਵਾ ਚੌਥ ਆ ਰਿਹਾ, ਜਲਦੀ ਕਰੋ। ਨੀਚੇ ਭੈਣ ਦੀ ਆਈਡੀ ਮੈਂਸ਼ਨ ਕੀਤੀ ਆ, ਉਹਨਾਂ ਨੂੰ ਕਲੈਬ ਕੀਤੀ, ਜਾ ਕੇ ਉਹਨਾਂ ਨੂੰ ਡੀਐਮ ਕਰੋ, ਮੈਸੇਜ ਕਰੋ ਤੇ ਇਦਾਂ ਦੇ ਸੋਹਣੇ ਸੋਹਣੇ ਸੂਟ ਮੰਗਵਾਓ ਕਰਵਾ ਚੌਥ ਤੇ, ਜਲਦੀ ਕਰੋ। ਤੇ ਗਰਲਸ ਸਟਾਈਲਿਸ਼ ਵੇਅਰ ਭੈਣ ਦੀ ਆਈਡੀ ਆ, ਠੀਕ ਹੈ, ਨੀਚੇ ਮੈਂਸ਼ਨ ਕੀਤੀ ਆ, ਜਾ ਕੇ ਮੈਸੇਜ ਕਰੋ ਤੇ ਸੂਟ।
ਹੁਣ ਜੇ Hospital ਬੈਠੀ ਹੋਈ ਸੀ ਕਿ ਮੈਨੂੰ ਇਹ ਹੋ ਗਿਆ, ਇਦਾਂ ਹੋ ਗਿਆ, ਇਦਾਂ ਹੋ ਗਿਆ, ਤੇ ਹੁਣੇ ਆ ਕੇ ਸੂਟ ਦੀ ਪ੍ਰੋਮੋਸ਼ਨ ਕਰ ਰਹੀ। ਇੰਨੀ ਘਟੀਆ ਮਾਨਸਿਕਤਾ ਲੋਕਾਂ ਦੀ ਹੋ ਚੁੱਕੀ ਹੈ, ਇੰਨੀ ਘਟੀਆ ਮਾਨਸਿਕਤਾ ਹੋ ਚੁੱਕੀ ਹੈ ਕਿ ਵਿਊਜ਼ ਲਈ ਇਹ ਕਿਸੇ ਵੀ ਲੈਵਲ ਤੇ ਕਿਤੇ ਵੀ ਜਾ ਕੇ ਗਿਰ ਸਕਦੇ ਹੈ। ਮੈਂ ਹੈਰਾਨ ਹੈ ਇਹਨਾਂ ਨੂੰ ਦੇਖ ਕੇ। ਇਹ content ਲਈ ਕੁਝ ਵੀ ਕਰ ਸਕਦੀ ਹੈ, ਇਹ ਤਾਂ ਕੁਝ ਵੀ ਕਰ ਸਕਦੀ ਹੈ। ਹੁਣ ਇਹ ਮੈਂ ਤਾਂ ਇੱਕ ਪਿੱਛੇ ਦੇ ਹਦੇ ਨਿਊਟਰੀ ਕੁਲਚਾ ਖਾ ਰਹੀ ਸੀਗੀ, ਫਿਰ ਕਦੇ ਕਹਿੰਦੀ ਮੇਰਾ ਲੀਵਰ ਫੈਟੀ ਹੋ ਗਿਆ, ਕਦੇ ਕਹਿੰਦੀ ਮੈਨੂੰ ਪੱਥਰੀ ਆ, ਪਤਾ ਨਹੀਂ ਕਿਆ ਕਿਆ। ਮੈਨੂੰ ਤਾਂ ਇਹਨਾਂ ਤੇ ਵੈਸੇ ਕਿਸੇ ਤੇ ਯਕੀਨ ਹੈ ਨਹੀਂ ਹੈ, ਇਹ ਇੱਕ ਨੰਬਰ ਦੇ ਝੁੱਡੂ ਟਾਈਪ ਇਨਸਾਨ ਹੈ।
मैं गरीब हूँ।
ਸੋ ਇਸ ਦੇ ਨਾਲ ਆਪਾਂ ਚੱਲਦੇ ਹਾਂ ਸੁਨੀਤਾ ਜਲੰਧਰ, ਇਹਦੀ ਵੀ ਮੈਂ ਇੱਕ ਰੀਲ ਦਿਖਾਨੀ ਆ। ਇਹ ਵੀ ਇਹਨਾਂ ਦੇ ਨਕਸ਼ੇ ਕਦਮ ਤੇ ਥੋੜੀ ਚੱਲਣੀ ਸ਼ੁਰੂ ਹੋ ਗਈ, ਕਿਉਂਕਿ ਪਤਾ ਹੈ ਨਾ ਕਿ ਵਿਊਜ਼ ਕਿਵੇਂ ਆਉਣੇ ਆ। ਸੋ ਚੰਗੀ ਭਲੀ ਦੁਕਾਨਦਾਰੀ ਹੈਗੀ ਹੈ, ਸਭ ਕੁਝ ਹੈਗਾ ਹੈ, ਬਲੌਗਸ ਵੀ ਅੱਛੇ ਚੱਲਦੇ, ਪਰ ਨਹੀਂ, ਆ ਮੁਜਰਾ ਕਰਨਾ ਜ਼ਰੂਰੀ ਹੁੰਦਾ। ਇੱਕ ਤਾਂ ਹੁੰਦਾ ਨਾ ਬੰਦੇ ਵਿੱਚ ਕੋਈ ਸਕਿੱਲ ਹੋਵੇ, ਚਾਹੇ ਤੇ ਡਾਂਸ ਕਰਨ ਦੀ ਸਕਿੱਲ ਹੋਵੇ ਤਾਂ ਦੇਖਣ ਚ ਲੱਗੇ ਬਾਕੀ ਬੰਦੇ ਨੇ ਕੋਈ ਡਾਂਸ ਕੀਤਾ। ਇੱਕ ਇਹ ਇਹਨਾਂ ਨੂੰ ਆਪਾਂ ਮੁਜਰਾ ਦੀ ਕੈਟਾਗਰੀ ਦੇ ਵਿੱਚ ਰੱਖ ਸਕਦੇ ਹਾਂ, ਕਿਉਂਕਿ ਇਹ ਮਨੋਰੰਜਨ ਕਰਦੀਆਂ ਜਨਾਨੀਆਂ ਇੰਟਰਨੈਟ ਤੇ ਨੱਚ ਨੱਚ ਕੇ ਮਨੋਰੰਜਨ ਕਰਦੀਆਂ ਲੋਕਾਂ ਦਾ ਕਿ ਆਹ ਦੇਖੋ ਅਸੀਂ ਇੱਦਾਂ ਨੱਚ ਰਹੇ ਹਾਂ। ਕੋਈ ਸਕਿੱਲ ਨਹੀਂ, ਕੋਈ ਕੁਝ ਨਹੀਂ, ਪੈਰ ਵੀ ਚੱਕਿਆ ਨਹੀਂ ਜਾ ਰਿਹਾ ਇਹਦੇ ਕੋਲੋਂ ਤੇ ਬਾਹਾਂ ਹਿਲਾ ਕੇ ਬਸ ਲੱਕ ਹਿਲਾ ਕੇ ਦਿਖਾ ਦੇਣਾ। ਫਿਰ ਜਦੋਂ ਉਹੀ ਤੁਹਾਨੂੰ ਘਟੀਆ ਕਮੈਂਟ ਆਣੇ, ਫਿਰ ਉੱਥੇ ਕਹਿਣਾ ਸਾਨੂੰ ਲੋਕਾਂ ਦੀ ਜੋ ਮਾਨਸਿਕਤਾ ਬਹੁਤ ਖਰਾਬ ਹੋ ਚੁੱਕੀ, ਲੋਕਾਂ ਦੀ ਮੈਂਟੈਲਿਟੀ ਇਦਾਂ ਦੀ, ਲੋਕੀ ਗਿਰੀ ਹੋਈ ਸੋਚਦੇ ਨਹੀਂ, ਲੋਕੀ ਗਿਰੀ ਹੋਈ ਸੋਚ ਦੇ ਮਾਲਕ ਹੈ। ਲੋਕਾਂ ਦੇ ਸਿਰੋਂ ਵਿਊਜ਼ ਲੈ ਕੇ ਲੋਕਾਂ ਦੇ ਸਿਰੋਂ ਖਾਣਾ ਤੇ ਲੋਕਾਂ ਨੂੰ ਹੀ ਕਹੀ ਜਾਣ ਕਿ ਤੁਹਾਡੀ ਗਿਰੀ ਹੋਈ ਮਾਨਸਿਕਤਾ ਹੈ। ਇਹ ਘੋੜੀਆਂ ਵਾਲੇ ਨੂੰ ਵੀ ਸਪੋਰਟ ਕਰਦੀ ਸੀ, ਸਮਝ ਗਏ ਨਾ?
क्या बोला तूने?
ਇਹਦੀ ਗੱਲ ਨਹੀਂ ਕਰਦੀ ਆ। ਕਹਿੰਦੀ ਸੀ ਉੱਥੇ ਵੀ ਕਿਤੇ ਲਾਈਵ 'ਚ ਕਿਹਾ ਹੋਇਆ ਸੀ ਕਿ ਹਾਂ, ਉਹਨੂੰ ਗਲਤ ਨਾ ਬੋਲੋ, ਬਹੁਤ ਚੰਗਾ, ਬਹੁਤ ਚੰਗਾ। ਫਿੱਟੇ ਮੂੰਹ ਤੇਰੇ ਵੀ।
निकल अरे निकल।
ਹਾਂਜੀ, ਤੇ ਸਭ ਤੋਂ ਹੁਣ ਆਪਾਂ ਚੱਲਦੇ ਹਾਂ ਜੈਸਮੀਨ ਮਾਹਲ ਵਾਲੀ ਸਾਈਡ। ਤੁਹਾਨੂੰ ਪਤਾ ਹੈ ਜੈਸਮੀਨ ਮਾਹਲ, ਇਹਦੀ ਗੱਲ ਕਰ ਰਹੀ ਹਾਂ। ਸੋ ਇਹਨਾਂ ਦੇ ਘਰ ਗੁੜੀਆ ਹੋਈ ਹੈ। ਪਹਿਲਾਂ ਤਾਂ ਇਹਨੂੰ ਅਸੀਂ ਮੁਬਾਰਕਾਂ ਦੇ ਦਿੰਦੇ ਹਾਂ, ਚਲੋ ਵਧੀਆ ਹੈ, ਗੁੜੀਆ ਬਹੁਤ ਸੋਹਣੀ ਹੈ। ਆਪਾਂ ਗੁੜੀਆ ਦੀ ਵੀਡੀਓਜ਼ ਦਿਖਾਵਾਂਗੇ, ਬਹੁਤ ਸੋਹਣੀ ਹੈ, ਮੈਂ ਦੇਖੀ ਹੈ ਵਲੌਗਸ ਦੇ ਵਿੱਚ ਇਹਨਾਂ ਨੇ ਪਾਈ ਹੋਈ ਹੈ ਗੁੜੀਆ। ਤੇ ਦੇਖੋ, ਚਲੋ ਉਹ ਤਾਂ ਇੱਕ ਡਿਫਰੈਂਟ ਚੀਜ਼ ਹੈ, ਲੇਕਿਨ ਇਹਨਾਂ ਨੂੰ ਇਹ ਜਿਹਾ ਕੰਟੈਂਟ ਮਿਲਿਆ। ਇਸ ਬੰਦੇ ਨਾਲ ਮੈਂ ਸਕਰੀਨ ਚਲਾਈ, ਇਸ ਬੰਦੇ ਨੇ ਘੱਟੋ ਘੱਟ ਅੱਠ ਦਸ ਬਲੌਗ ਚਾੜ ਦਿੱਤੇ back to back, back to back. ਇਹਨੂੰ ਇਹ ਮਿਲਣੇ ਆ, ਇਹ ਹੋਇਆ, ਇਹ ਹੋਇਆ, ਇਦਾਂ ਹੋਇਆ। ਚਲੋ ਬਲੌਗ ਪਾ ਰਿਹਾ, ਠੀਕ ਹੈ, ਇਹਦਾ ਕੰਮ ਹੈ, ਲੇਕਿਨ ਥੋੜੀ ਜਿਹੀ ਮਰਿਆਦਾ ਦੇ ਵਿੱਚ ਰਹਿ ਕੇ ਉਹ ਕੰਮ ਕਰਨਾ ਚਾਹੀਦਾ, ਕਿਉਂਕਿ ਕੁਝ ਚੀਜ਼ਾਂ ਸਮਾਜ ਦੇ ਵਿੱਚ ਨਹੀਂ ਚੰਗੀਆਂ ਲੱਗਦੀਆਂ। ਪਰ ਇਹਨਾਂ ਨੂੰ ਇਹ ਗੱਲ ਨਹੀਂ ਸਮਝ ਆਣੀ, ਕਿਉਂਕਿ ਇਹਨਾਂ ਨੂੰ ਅਮਰੀਕਨ ਡਾਲਰ ਆਉਂਦੇ ਦਿਖਦੇ, ਇਸ ਕਰਕੇ ਇਹਨਾਂ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਸੋ ਸਭ ਤੋਂ ਪਹਿਲਾਂ ਮੈਂ ਦਿਖਾਉਂਦੀ ਹਾਂ ਤੁਹਾਨੂੰ ਇੱਕ ਥੋੜੀ ਜਿਹੀ ਦੀ ਕਲਿੱਪ, ਦੇਖਿਓ ਤੁਸੀਂ।
ਲਓ ਜੀ, ਲੱਗੀ ਡ੍ਰਿਪ ਲੱਗਣ। ਹਾਂ, ਵਾਹਿਗੁਰੂ ਦੀ ਹੌਸਲਾ ਦਿਓ ਭਾਈ। ਹਾਂ ਹਾਂ, ਵਾਹਿਗੁਰੂ ਦੀ ਮਿਹਰ ਨਾਲ ਟਾਈਮ ਪੂਰਾ ਹੀ ਹੋ ਗਿਆ ਤੇ ਡਾਕਟਰ ਸਾਹਿਬ ਕਹਿੰਦੇ ਵੀ ਲਾਉਣਾ ਪੈਣਾ।
ਹੁਣ ਇਹਨੂੰ ਪਤਾ ਹੈ ਕਿ ਮੈਨੂੰ ਵਿਊਜ਼ ਕਿੱਥੋਂ ਆਣਾ। ਤੇਰੀ ਜਨਾਨੀ ਬੈੱਡ ਤੇ ਲੇਟੀ ਹੋਈ ਹੈ, ਠੀਕ ਹੈ, ਉਹ ਮਤਲਬ ਕਿਸ ਕੰਡੀਸ਼ਨ 'ਚ ਲੇਟੀ ਹੋਈ ਹੈ, ਕਿ ਉਹਦਾ weight ਬਹੁਤ ਜ਼ਿਆਦਾ ਸਭ ਨੂੰ ਪਤਾ ਹੈ, ਠੀਕ ਹੈ, ਤੇ ਉਹਦੇ ਉੱਪਰ ਲਿਆ ਲਿਆ ਕੇ ਕੈਮਰਾ ਮਾਰੇ, ਕਿਉਂਕਿ ਇਹਨੂੰ ਪਤਾ ਹੈ ਇਹਨੂੰ ਪਤਾ ਹੈ ਕਿ ਇਸੀ ਚੀਜ਼ ਨੂੰ ਦੇਖਣ ਨੂੰ ਲੋਕਾਂ ਨੇ ਆਉਣਾ। ਫਿਰ ਜਦੋਂ ਇਹੀ ਲੋਕ ਇਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਜਨਾਨੀਆਂ ਦਿਖਾ ਕੇ ਪੈਸੇ ਕਮਾਉਂਦੇ, ਫਿਰ ਇਹ ਲੋਕਾਂ ਨੂੰ ਗਾਲਾਂ ਕੱਢਦੇ ਆ ਸਾਹਮਣੇ ਤੋਂ ਕਿ ਹਾਂ ਵੀ ਤੁਸੀਂ ਸਾਨੂੰ ਇਦਾਂ ਕਹਿੰਦੇ, ਉਦਾਂ ਕਹਿੰਦੇ ਹੋ। ਪਹਿਲੇ ਖੁਦ ਨੂੰ ਥੋੜੀ ਜਿਹੀ ਸ਼ਰਮ ਕਰੋ, ਦੇਖੋ ਤਾਂ ਸਹੀ ਤੁਸੀਂ ਕਿਤੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜਾ ਹਸਪੀਟਲ ਹੈ ਯਾਰ ਜਿੱਥੇ ਤੁਸੀਂ ਸਿੱਧਾ ਉਹ ਨਰਸ ਲੱਗੀ ਹੋਈ ਕੰਮ ਕਰਨ, ਡ੍ਰਿਪ ਲਗਾ ਰਹੀ ਹੈ, ਤੁਸੀਂ ਸਿੱਧਾ ਉੱਤੇ ਕੈਮਰਾ ਮਾਰ ਰਹੇ ਹੋ। ਮੈਨੂੰ ਤਾਂ ਹਸਪੀਟਲ ਦੀ ਨਹੀਂ ਸਮਝ ਆਉਂਦੀ।
ਧੰਨਵਾਦ ਜੀ ਡਾਕਟਰ ਸਾਹਿਬ। ਦੀਦੀ ਦੀਦੀ ਪਤਾ ਆ।
ਤੇ ਤੁਸੀਂ ਇੱਕ ਚੀਜ਼ ਦੇਖੋ, ਠੀਕ ਹੈ, ਗੁੜੀਆ ਹੋਈ ਹੈ ਹਨਾ, ਓਟੀ ਤੋਂ ਬਾਹਰ ਜਾਂ ਜਿੱਥੇ ਵੀ ਹੈ ਨਾ ਲੈ ਕੇ ਆਏ ਹੈ ਹਨਾ, ਉਹਨੂੰ ਕੁੜੀ ਨੂੰ ਲੈ ਕੇ ਆਇਆ ਤੇ ਬੱਚੇ ਨੂੰ ਦੇਖਣ ਦੀ ਬਜਾਏ ਉਹਦੇ ਤੇ ਕੈਮਰਾ ਮਾਰ ਰਿਹਾ। ਮਤਲਬ ਤੂੰ ਕਿੱਦਾਂ ਦਾ ਪਿਓ ਹੈ, ਤੈਨੂੰ ਸ਼ਰਮ ਨਹੀਂ ਆਈ? ਮਤਲਬ ਤੇਰੇ ਲਈ ਵਿਊਜ਼ ਇੰਨੇ ਜ਼ਰੂਰੀ ਹੋ ਗਏ, ਤੇਰਾ ਬੱਚਾ ਆਇਆ ਹਨਾ, ਜਿਨ੍ਹਾਂ ਦੀ ਤੁਸੀਂ ਇੰਨੇ ਟਾਈਮ ਤੋਂ ਵੇਟ ਕਰ ਰਹੇ ਸੀਗੇ, ਤੇ ਉਹ ਜਦੋਂ ਨਰਸ ਲੈ ਕੇ ਆਂਦੀ ਬੱਚੇ ਨੂੰ ਤੇ ਇਹ ਬੱਚੇ ਨੂੰ ਦੇਖਣ ਨਹੀਂ ਜਾਂਦਾ, ਉਲਟਾ ਇਹ ਬੱਚੇ ਤੇ ਕੈਮਰੇ ਤੇ ਕੈਮਰਾ ਮਾਰੀ ਜਾ ਰਿਹਾ ਸੀਗਾ। ਇਹਨੇ ਨਹੀਂ ਦੇਖਿਆ ਕਿ ਮੇਰੀ ਕੁੜੀ ਆਈ ਹੈ ਜਾਂ ਜੋ ਵੀ ਹੈ ਨਾ, ਮੈਂ ਦੇਖਾਂ ਕਿਵੇਂ ਦਾ ਬੰਦੇ ਨੂੰ ਐਕਸਾਈਟਮੈਂਟ ਹੁੰਦੀ, ਬਟ ਇਹਨੂੰ ਕੋਈ ਐਕਸਾਈਟ ਇਹਨੂੰ ਐਕਸਾਈਟਮੈਂਟ ਪਤਾ ਕਿਸ ਚੀਜ਼ ਦੀ ਸੀਗੀ ਕਿ ਬੇਬੀ ਆਏਗਾ, ਨਵਾਂ ਕੰਟੈਂਟ ਆਏਗਾ ਤੇ ਆਪਾਂ ਮਤਲਬ ਪਬਲਿਕ 'ਚ ਪਾਵਾਂਗੇ, ਇੰਜੋਏ ਕਰਾਂਗੇ। ਉਹ ਸ਼ੁਕਰ ਹੈ ਤੁਹਾਡੇ ਹੱਥ ਉਹ ਸਕੀਮ ਨਹੀਂ ਆਈ ਕਿ ਬੇਬੀ ਰਿਵੀ ਫੇਸ ਰਿਵੀਲ ਵੀਡੀਓ, ਇਹ ਦਿਸ ਡੈਟ। ਕਿਤੇ ਨਰੂਲਿਆਂ ਵਾਲੀ ਸਾਡੀ ਕੋ ਗੇੜਾ ਮਾਰਨਾ ਸੀਗਾ, ਜਾ ਕੇ ਦੇਖ ਆਉਣਾ ਸੀਗਾ ਕਿ ਉਹ ਕਿਵੇਂ ਦਿਖਾਉਂਦੇ ਪਏ ਆ, ਉਵੇਂ ਕਰਨਾ ਸੀਗਾ ਤੁਸੀਂ ਵੀ। ਇਹਨੂੰ ਪਤਾ ਨਹੀਂ ਲੱਗਿਆ ਹੋਣਾ, ਨਹੀਂ ਤਾਂ ਇਹਨੇ ਵੀ ਉਹੀ ਕੰਮ ਕਰਨਾ ਸੀਗਾ। ਮਤਲਬ ਤੁਸੀਂ ਇੱਕ ਦੇਖੋ, ਚਲੋ Which is a very good thing ਕਿ ਅ, ਪੂਰੀ ਫੈਮਿਲੀ ਉੱਥੇ ਸੀਗੀ, ਠੀਕ ਹੈ। ਸੋ ਇੱਕ ਬਹੁਤ ਵਧੀਆ ਚੀਜ਼ ਹੈ, ਚਲੋ ਇੱਕ ਫੈਮਿਲੀ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਇਸ ਟਾਈਮ ਦੇ ਵਿੱਚ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਆਹ ਖੱਚ ਕਿਹੜੀ ਗੱਲ ਤੋਂ ਇਹ ਬੈਠਾ ਹੋਇਆ ਸੀਗਾ, ਮਤਲਬ ਦੂਰ ਕੈਮਰਾ ਲੈ ਕੇ ਦੇਖੀ ਜਾ ਰਿਹਾ, ਵੀਡੀਓ ਬਣਾਈ ਹੈ। ਇਹਨੂੰ ਕੋਈ ਮਤਲਬ ਨਹੀਂ ਹੈ, ਕੋਈ ਲੈਣਾ ਦੇਣਾ ਨਹੀਂ ਹੈ ਕਿ ਨਰਸ ਆਈ, ਮੈਂ ਪੁੱਛਾਂ ਮੇਰੀ ਵਾਈਫ ਕਿਵੇਂ ਦੀ ਹੈ ਜਾਂ ਮੇਰਾ ਬੇਬੀ ਕਿਵੇਂ ਦਾ, ਕਿਸੇ ਨੂੰ ਕੈਮਰਾ ਪਕੜਾ ਦੇ। ਪਰ ਨਹੀਂ, ਇਹਨੇ ਬੰਦੇ ਨੇ ਪੂਰਾ ਕੈਮਰਾ ਪਕੜ ਕੇ ਰੱਖਿਆ ਹੈ।
ਦੇਖੀ ਧਿਆਨ ਨਾਲ।
ਤੁਸੀਂ ਇਹ ਦੇਖੋ ਕਿ ਇੱਥੇ ਦੀ ਵਾਈਫ ਨੂੰ ਸ਼ਿਫਟ ਕੀਤਾ ਜਾ ਰਿਹਾ, ਠੀਕ ਹੈ। ਆਈਸੀਯੂ 'ਚ ਥੋੜ੍ਹੀ ਦੇਰ ਰੱਖਿਆ ਹੋਣਾ ਮੇਰੇ ਹਿਸਾਬ ਦੇ ਨਾਲ, ਉਸ ਤੋਂ ਬਾਅਦ ਉਹਨੂੰ ਸ਼ਿਫਟ ਕੀਤਾ ਜਾ ਰਿਹਾ ਨਾਰਮਲ ਰੂਮ ਦੇ ਵਿੱਚ, ਹਨਾ, ਉੱਥੇ ਸ਼ਿਫਟ ਕਰਦੇ ਆ, ਜਿਵੇਂ ਵੀ ਹੈ, ਜੋ ਵੀ ਪ੍ਰੋਸੀਜਰ ਹੈ ਨਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਇੱਥੇ ਵੀ ਉਹਦੇ ਮਗਰ ਮਗਰ ਸ- ਉਹ ਕੈਮਰਾ ਲੈ ਕੇ ਤੁਰਿਆ ਹੋਇਆ। ਉਹ ਭਰਾਵਾ, ਥੋੜੀ ਜੀ ਥੋੜੀ ਜੀ ਇਨਸਾਨੀਅਤ ਜਾਂ ਥੋੜੀ ਜੀ ਸ਼ਰਮ ਤੁਹਾਡੇ ਅੰਦਰ ਬਚੀ ਹੋਈ ਹੈ ਕਿ ਬਲੋਗਾਂ ਵਿੱਚ ਸਾਰਾ ਕੁਝ ਵੇਚਦਾ। ਵੈਸੇ ਇੰਡੀਆ ਵਿੱਚ ਨਾ ਅਜੇ ਅਲਾਊਡ ਨਹੀਂ ਹੈ ਕਿ ਤੁਸੀਂ ਓਟੀ 'ਚ ਜਾ ਸਕਦੇ ਹੋ ਕੁਝ। ਜੇ ਸੀਰੀਅਸਲੀ ਇਹ ਚੀਜ਼ ਹੁੰਦੀ ਨਾ, ਤਾਂ ਇਹਨਾਂ ਨੇ ਜਾ ਕੇ ਪੂਰਾ ਪ੍ਰੋਸੈਸ ਦਾ ਵੀਡੀਓ ਪਾ ਦੇਣਾ ਸੀਗਾ। ਇਹ ਇੰਨੇ ਜ਼ਿਆਦਾ ਗਿਰ ਚੁੱਕੇ ਆ ਵਿਊਜ਼ ਦੇ ਪਿੱਛੇ ਇਹ ਲੋਕੀ ਕਿ ਇਹਨੂੰ ਨਹੀਂ ਦਿਖਦਾ ਕਿ ਮਤਲਬ ਲਾਈਕ ਹਨਾ ਕਿ ਮੈਂ ਕਰ ਕੀ ਰਿਹਾ, ਮੇਰੀ ਵਾਈਫ ਹੈ ਹਨਾ, ਉਹ ਬਿਮਾਰ ਬਿਮਾਰ ਤਾਂ ਨਹੀਂ ਆਪਾਂ ਕਹਿ ਸਕਦੇ, ਚਲੋ ਉਹਦੇ ਡਿਲੀਵਰੀ ਹੋਈ ਹੈ ਨਾ, ਉਹਨੂੰ ਸ਼ਿਫਟ ਕਰ ਰਿਹਾ, ਉਹਦੀ ਇਸ ਟਾਈਮ ਕੀ ਕੰਡੀਸ਼ਨ ਹੋਏਗੀ, ਤੇ ਚੱਕੇ ਤੇ ਸਿੱਧਾ ਕੈਮਰਾ ਮਾਰ ਰਿਹਾ।
ਜੈਸਮੀਨ,
ਤੂੰ ਲਿਆ ਖਾਲੀ ਗਲਾਸ।
ਠੀਕ ਆ ਜੈਸਮੀਨ? ਹਾਂ, ਠੀਕ ਆ।
ਫੇਰ ਨਾ ਸੌਣ ਦੇ ਮਾੜੀ, ਸੌਣ ਦੇ ਆਰਾਮ ਨਾਲ।
ਸੌਂ ਜਾ, ਸੌਂ ਜਾ।
ਦੁੱਧ ਬਣਾਉਣਾ।
ਵਧੀਆ ਰੋਕ ਦੋ ਮਿੰਟ, ਮੈਂ ਨਿਕਲ ਕੇ ਨਾ ਜੈਸਮੀਨ ਪਾੜ ਨੂੰ ਫਿਰ ਕਰਿਓ ਤਸੱਲੀ ਨਾਲ।
ਨਾ।
ਕਲਿੱਪ ਦੇਖ ਕੇ ਨਾ ਮੈਨੂੰ ਸਭ ਤੋਂ ਜ਼ਿਆਦਾ ਗੁੱਸਾ ਆਇਆ, ਠੀਕ ਹੈ। ਮੈਨੂੰ ਗੁੱਸਾ ਕਾਰਨ ਪਤਾ ਕਿ ਇੱਕ ਇਹਦੀ ਵਾਈਫ ਲੇਟੀ ਹੋਈ, ਨਾਰਮਲ ਡਿਲੀਵਰੀ ਹੋਈ ਹੈ, ਤੁਹਾਨੂੰ ਪਤਾ ਉਸ ਟਾਈਮ ਥੋੜਾ ਸਮਝ ਸਕਦੇ ਨਾ ਤੁਸੀਂ ਮੈਂ ਕੀ ਕਹਿਣਾ ਚਾਹੁੰਦੀ ਹਾਂ, ਠੀਕ ਹੈ। ਮਤਲਬ ਉਸ ਬੰਦੇ ਦੇ ਉੱਪਰ ਇੱਕ ਚਾਦਰ ਤੱਕ ਵੀ ਹੈ ਨਹੀਂ ਹੈ, ਠੀਕ ਹੈ। ਉਹਨੂੰ ਸ਼ਿਫਟ ਕਰਨਾ, ਬੈੱਡ ਦੀ ਸੈਟਿੰਗ ਵੈਟਿੰਗ ਹੋ ਰਹੀ ਹੈ, ਜੋ ਵੀ ਹੋ ਰਿਹਾ, ਵਟਐਵਰ ਉਹ ਕਰ ਰਿਹਾ ਅਜੇ ਤੱਕ, ਹਨਾ। ਤੇ ਇਹ ਮਹਾਰਾਜ ਜੀ ਨੇ ਉਹਦੀਆਂ ਪੈਰਾਂ ਤੋਂ ਲੈ ਕੇ ਉਹਦੇ ਸਿਰ ਤੱਕ ਤੱਕ ਕੈਮਰਾ ਮਾਰਿਆ। ਉਹ ਤੈਨੂੰ ਸ਼ਰਮ ਨਹੀਂ ਆਈ ਜਰਾ ਵੀ? ਮੈਨੂੰ ਸਮਝ ਨਹੀਂ ਆਉਂਦਾ ਯਾਰ, ਤੈਨੂੰ ਇੰਨੀ ਕੀ ਵਿਊਜ਼ ਦੀ ਭੁੱਖ ਲੱਗੀ ਹੋਈ ਕਿ ਤੁਹਾਡੀ ਰੋਟੀ ਇਹਦੇ ਤੇ। ਕੱਲ ਨੂੰ ਬਾਈ ਚਾਂਸ ਖੁਦਾ ਨਾ ਖਾਸਤਾ ਜੇ YouTube ਵਾਲੇ ਪੈਸੇ ਦੇਣੇ ਬੰਦ ਕਰ, ਫਿਰ ਤੁਸੀਂ ਕੀ ਕਰੋਗੇ? ਜ਼ਿੰਦਗੀ ਵਿੱਚ ਪੈਸਾ ਬਰਬਾਦ ਹੁੰਦਾ ਨਾ, ਉਹਨੂੰ ਅਸੀਂ ਕਮਾ ਕੇ ਦੁਬਾਰਾ ਹਾਸਿਲ ਕਰ ਸਕਦੇ ਹਾਂ। ਜੇ ਇੱਜ਼ਤ ਚਲੀ ਜਾਵੇ ਨਾ ਇੱਕ ਵਾਰ, ਉਹ ਕਦੇ ਵਾਪਸ ਨਹੀਂ ਆਉਂਦੀ, ਜਿੰਨਾ ਮਰਜ਼ੀ ਤੁਸੀਂ ਐਫਰਟਸ ਕਰ ਲਓ। ਇੰਨੇ ਤੁਹਾਡੇ ਲਈ ਅਮਰੀਕਨ ਡਾਲਰ ਇੰਪੋਰਟੈਂਟ ਹੋ ਗਏ ਕਿ ਤੁਹਾਨੂੰ ਇਹ ਨਹੀਂ ਦਿਖ ਰਿਹਾ ਉਹਦੀਆਂ ਇੱਕਦਮ ਲੱਤਾਂ ਚੌੜੀਆਂ ਹੋਈਆਂ ਪਈਆਂ, ਓਬਵੀਅਸਲੀ ਸਮਝ ਸਕਦੇ ਸਾਰੇ, ਹਨਾ। ਉਹਦੀ ਕੰਡੀਸ਼ਨ ਇਵੇਂ ਦੀ ਕਿ ਅਜੇ ਤੱਕ ਉਹਨੂੰ ਨਹੀਂ ਸਮਝ ਆ ਰਿਹਾ, ਤਾਂ ਉਹਨੂੰ ਬੁਲਾ ਰਿਹਾ, ਠੀਕ ਹੈ, ਠੀਕ ਹੈ, ਵੀ ਤੇਰੀ ਵਾਈਫ ਹੈ ਭਰਾਵਾ, ਕਿਰਾਏ ਤੇ ਨਹੀਂ ਲੈ ਕੇ ਆਇਆ ਹੋਇਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਸ ਕੁੜੀ ਦੇ ਮਾਂ ਪਿਓ, ਜਿਹੜਾ ਪਿਓ ਇੰਨਾ ਲੈਕਚਰ ਦਿੰਦਾ ਸੀਗਾ ਰੋਲਾ ਪਾ ਕੇ, ਕਿੱਥੇ ਆ ਭਰਾਵਾ ਤੂੰ? ਹੁਣ ਨੀ ਤੂੰ ਦੇਖ ਰਿਹਾ ਕਿ ਤੇਰੀ ਕੁੜੀ ਨੂੰ ਕਿੱਦਾਂ ਯੂਜ਼ ਕਰ ਰਿਹਾ ਪੈਸਿਆਂ ਲਈ? ਫਿਰ ਤੁਸੀਂ ਅ, ਜਦੋਂ ਕੋਈ ਸਾਹਮਣੇ ਦਾ ਕੋਈ ਰੋਸਟਰ ਕਹਿ ਦਿੰਦਾ ਨਾ ਕਿ ਹਾਂ ਜਨਾਨੀ ਦਿਖਾਓ, ਜਨਾਨੀ ਦਿਖਾਓ, ਫਿਰ ਇਹਨੂੰ ਮਿਰਚਾਂ ਲੱਗ ਜਾਂਦੀਆਂ। ਫਿਰ ਕਹਿੰਦੇ ਜੀ ਸਾਨੂੰ ਇਦਾਂ ਕਿਉਂ ਬੋਲਦੇ ਹੋ ਤੁਸੀਂ, ਤੁਹਾਨੂੰ ਕਿੰਨੇ ਰਾਈਟ ਦਿੱਤਾ, ਤੁਹਾਨੂੰ ਇਹ ਕਿੰਨੇ ਦਿੱਤਾ, ਅਸੀਂ ਦੀ ਰੋਟੀ ਚਲਾਈ ਹੈ। ਭਰਾਵਾ, ਬਾਕੀਆਂ ਦੀ ਰੋਟੀ ਨੂੰ ਛੱਡ, ਤੂੰ ਤਾਂ ਆਪਦੀ ਰੋਟੀ ਪਿੱਛੇ ਕੀ ਕੀ ਹਰਕਤਾਂ ਕਰ ਰਿਹਾ। ਜੇ ਇਹੀ ਹਾਲਾਤ ਰਹੇ ਨਾ, ਕਿਤੇ YouTube ਨੇ ਪੈਸੇ ਬੰਦ ਕਰ ਦਿੱਤੇ, ਤੁਹਾਡੀ ਰੋਟੀ ਲੋਕਾਂ ਨੂੰ ਚਲਾਣੀ ਪੈਣੀ ਹੈ, ਇਹ ਤੁਹਾਡੇ ਹਾਲਾਤ ਹੋ ਜਾਣੇ ਆ। ਮਤਲਬ ਗਿਰਿਆ ਹੋਇਆ ਮੈਂ।
कौन है ये लोग?
कहां से आते हैं ये?
ਆਪਾਂ ਚੱਲਦੇ Saddi Mehak ਵਾਲੀ ਸਾਈਡ। ਇਹਨੇ ਵੀ ਆਪਣਾ ਡਰਾਮਾ ਜਿਹੜਾ ਹੈ ਹੁਣ Hospital ਵਾਲਾ ਬੰਦ ਕਰ ਦਿੱਤਾ। ਮੇਰੇ ਹਿਸਾਬ ਨਾਲ ਤੇ ਇਹ ਕੈਨੇਡਾ ਚੱਲੀ ਹੈ। ਚਲੋ ਆਜੋ, ਪਹਿਲੇ ਦੀਆਂ ਸਟੇਟਮੈਂਟ ਸੁਣਦੇ ਆ, ਨਾਲ ਨਾਲ ਇਹਨੂੰ ਵੀ ਦਿੰਦੇ ਆ ਥੋੜਾ ਪ੍ਰਸ਼ਾਦ।
ਵਿੱਚ ਸੀਗੀ ਕਿ ਜਿੱਦਾਂ ਬੰਦਾ ਪਾਗਲ ਹੋ ਜਾਂਦਾ ਆ, ਬੰਨ੍ਹ ਕੇ ਰੱਖਣੇ ਵਾਲੀ ਕੰਡੀਸ਼ਨ ਦੇ ਵਿੱਚੋਂ ਮੈਂ ਲੰਘ ਕੇ ਮੈਂ ਵਾਪਸ ਆਈ ਆਂਗੀ। ਮੈਨੂੰ ਹੁਣ ਬਹੁਤ ਬੈਟਰ ਫੀਲ ਹੋ ਰਿਹਾ, ਤਾਂ ਆਪਾਂ ਚੱਲ ਕੇ ਤੁਹਾਨੂੰ ਡਾਕਟਰ ਨਾਲ ਮਿਲਾਵਾਂਗੇ, ਤਾਂ ਜੋ ਜੇ ਕਦੇ ਅੱਗੇ ਤੋਂ ਕਿਸੇ ਨੂੰ ਹੋਰ ਵੀ ਜੇ ਕਦੇ ਪ੍ਰੋਬਲਮ ਆਉਂਦੀ ਹੈ ਤਾਂ ਡਾਕਟਰ ਨੂੰ ਵਿਜ਼ਿਟ ਕਰ ਕਰ ਸਕਦੇ ਤੁਸੀਂ। ਭਾਜੀ।
ਹੁਣ ਇਹ Hospital ਤੋਂ ਡਿਸਚਾਰਜ ਹੋ ਚੁੱਕੀ ਹੈ ਮੈਡਮ ਜੀ, ਤੇ ਇਹ ਹੁਣ ਇਹਦਾ ਹੁਣ ਕਹਿਣਾ ਕਿ ਮੈਂ ਬਹੁਤ ਹੀ ਮੈਂਟਲੀ ਕੰਡੀਸ਼ਨ 'ਚ ਸਫਰ ਕਰ ਰਹੀ ਸੀ ਕਿ ਮੈਨੂੰ ਡਾਕਟਰ ਜੀ ਨੇ ਬਾਹਰ ਨਿਕਾਲਿਆ। ਸੋ ਅੱਜ ਪਹਿਲਾਂ ਇਹਦੀ ਇੱਕ ਵਾਰ ਡਾਕਟਰ ਦੀ ਸਟੇਟਮੈਂਟ ਸੁਣਦੇ ਆ, ਜਿਹੜੀ ਡਾਕਟਰ ਦਾ ਇਹਨੇ ਵੀਡੀਓ ਪਾਇਆ ਸੀ, ਉਹਦੀ ਸਟੇਟਮੈਂਟ ਸੁਣਦੇ ਆ।
ਗੱਲ ਕਰੀ ਕਰ ਹੀ ਨਹੀਂ ਮੈਥੋਂ ਹੁੰਦੀ ਹੁੰਦੀ ਸੀਗੀ, ਮੈਂ ਰੋਂਦੀ ਰਹਿੰਦੀ ਸੀਗੀ। ਤੇ ਤੁਸੀਂ ਮਤਲਬ ਅ, ਤੁਹਾਡਾ ਕਾਫੀ ਇਹਦੇ ਵਿੱਚ ਐਕਸਪੀਰੀਅੰਸ ਰਿਹਾ, ਤੁਸੀਂ ਦੱਸ ਸਕਦੇ ਕਿ ਮਤਲਬ ਵੀ ਅੱਜ ਕੱਲ੍ਹ ਸਟ੍ਰੈਸ ਦਾ ਰੀਜ਼ਨ ਕੀ ਆ, ਮਤਲਬ ਕਿਉਂ ਸਾਰੇ ਜਣੇ ਇੰਨਾ ਸਟ੍ਰੈਸ ਚ ਲੰਘ ਰਹੇ?
ਮੈਮ, ਸਟ੍ਰੈਸ ਲਾਈਫ ਸਟਾਈਲ ਕਰਕੇ ਹਰੇਕ ਨੂੰ ਹੈਗਾ, ਚਾਹੇ ਛੋਟੇ ਬੱਚੇ ਹੈ, ਚਾਹੇ ਵੱਡੇ ਹੈ। ਬੱਚਿਆਂ ਨੂੰ ਪੜ੍ਹਾਈ ਦਾ ਸਟ੍ਰੈਸ ਹੁੰਦਾ ਹੈ, ਵੱਡੇ ਹੋਣ ਦੇ ਨੌਕਰੀ ਦਾ, ਫਿਰ ਮੈਰਿਜ ਹੋ ਗਈ, ਫਿਰ ਪਰਿਵਾਰਿਕ ਸਟ੍ਰੈਸ ਹੋ ਜਾਂਦੇ ਹੈ। ਤੇ ਰੂਟ ਕਾਜ਼ ਕੋਈ ਵੀ ਮਾਨਸਿਕ ਬਿਮਾਰੀ ਦੀ ਸਟ੍ਰੈਸ ਹੈ।
ਹੁਣ ਡਾਕਟਰ ਨੇ ਇੱਥੇ ਐਕਸਪਲੇਨ ਕਰ ਦਿੱਤਾ, ਕੋਈ ਮਾਨਸਿਕ ਬਿਮਾਰੀ ਨਹੀਂ ਹੈ, ਸਟ੍ਰੈਸ ਹੁੰਦਾ ਪਰਿਵਾਰ ਦਾ, ਮਤਲਬ ਇਹਨੂੰ ਪਰਿਵਾਰ ਦਾ ਹੀ ਹੋਣਾ ਹੈ। ਤੇ ਜਿਹੜਾ ਇਹਨੇ ਲੋਕਾਂ ਨੂੰ ਅਜੇ ਤੱਕ ਦੱਸਿਆ ਨਹੀਂ, ਬਾਰ-ਬਾਰ ਇਹ ਤੇ ਵੀਡੀਓਜ਼ ਪੈ ਰਹੀਆਂ ਕਿ ਤੂੰ ਦੱਸਦੀ ਕਿ ਕੀ ਗੱਲ ਤੂੰ ਲੋਕ ਕੀ ਗੱਲ ਤੂੰ ਲੋਕਾਂ ਦਾ ਹੁਣ ਪੋਪਟ ਬਣਾਉਣਾ ਲਾਇਆ ਪਿਆ, ਤੈਨੂੰ ਪੁੱਛ-ਪੁੱਛ ਕੇ ਲੋਕੀ ਪਾਗਲ ਹੋ ਗਏ। ਡਾਕਟਰਾਂ ਦੇ ਨਹੀਂ, ਹੁਣ ਕੈਮਰਾ ਲੈ ਕੇ ਤੂੰ ਕਿਸੇ ਡਾਕਟਰ ਦੇ ਕਲੀਨਿਕ ਉੱਥੇ ਕੈਬਿਨ 'ਚ ਜਾ ਕੇ, ਠੀਕ ਹੈ, ਉੱਥੇ ਤੂੰ ਵੀਡੀਓ ਸ਼ੂਟ ਕਰਕੇ ਪਾ ਸਕਦੀ ਹੈ। ਤੇ ਜਿਹੜੇ ਇੰਨੇ ਲੋਕੀ, ਲੱਖਾਂ ਲੱਖਾਂ ਲੋਕੀ ਤੈਨੂੰ ਦੇਖ ਰਹੇ, ਤੈਨੂੰ ਪੁੱਛ ਰਹੇ ਕੀ ਹੋਇਆ, ਉਹਦੇ ਕੋਲ ਤੇਰੇ ਤੋਂ ਕਿਉਂ ਨਹੀਂ ਜਵਾਬ ਦਿੱਤਾ ਜਾਂਦਾ? ਇੱਥੋਂ ਪਤਾ ਲੱਗਦਾ ਹੁਣੇ ਇੱਥੋਂ ਚੱਲੀ ਹੈ, ਹੁਣੇ ਜਾਊਗੀ ਸਿੱਧੀ ਕੈਨੇਡਾ। ਇਹਦਾ ਮਤਲਬ ਇਹ ਹੈ ਕਿ ਤੂੰ ਸਿੱਧਾ ਚੈਨਲ ਚਲਾਉਣ ਵਾਸਤੇ ਤੂੰ ਇੰਨਾ ਸਾਰਾ ਡਰਾਮਾ ਕੀਤਾ ਚੈਨਲ ਚਲਾਉਣ ਵਾਸਤੇ। ਮੈਂ ਤੈਨੂੰ ਬਹੁਤ ਭੋਲੀ ਸਮਝਦੀ ਸੀਗੀ, ਮੈਨੂੰ ਲੱਗਿਆ ਕਿ ਸ਼ਾਇਦ ਬਹੁਤ ਭੋਲੀ ਹੈ, ਪਰ ਨਹੀਂ, ਇਹ ਬਹੁਤ ਚਲਾਕ ਟਾਈਪ ਇਨਸਾਨ ਹੈ ਯਾਰ। ਇਸ ਇਨਸਾਨ ਨੂੰ ਸਾਰਾ ਕੁਝ ਪਤਾ ਇਸ ਕੁੜੀ ਨੂੰ ਕਿ ਮੈਂ ਇੱਦਾਂ ਡਾਕਟਰ ਕੋਲ ਜਾਣਾ, ਇਹ ਪੁੱਛਣਾ, ਉਹ ਕਰਨਾ ਨਾ, ਦਿਸ ਦੈਟ, ਲੇਕਿਨ ਇੰਨੀ ਆਡੀਅੰਸ ਨੂੰ ਬੈਕ ਟੂ ਬੈਕ ਜਿਹੜੇ ਕਮੈਂਟ ਕਰ ਰਹੀ ਹੈ ਨਾ, ਉਹਦਾ ਜਵਾਬ ਦੇਣਾ ਇਹਨੂੰ ਨਹੀਂ ਪਤਾ।
ਕਿ ਕਈ ਵਾਰੀ ਸਟ੍ਰੈਸ ਤਾਂ ਹੋ ਸਕਦਾ ਹੈ, ਲੇਕਿਨ ਬਹੁਤ ਵਾਰੀ ਕਿ ਅ, ਅਸੀਂ ਸਾਡੀ ਆਪਣੀ ਲਾਈਫ ਸਟਾਈਲ ਬਹੁਤ ਚੇਂਜਸ ਆ ਗਏ, ਜਿਹਦੇ ਵਿੱਚ ਸਾਡਾ ਸਟੈਗਨੈਂਟ ਵਰਕ ਹੋ ਗਿਆ, ਅਸੀਂ ਇੰਨਾ ਫਿਜ਼ੀਕਲ ਵਰਕ ਨਹੀਂ ਕਰ ਪਾਉਂਦੇ, ਔਰ ਕਈ ਜਗ੍ਹਾ ਤੇ ਮੇਬੀ ਕੁਝ ਆਕਸੀਟੋਸਿਨ ਜ਼ਿਆਦਾ ਕਰਕੇ ਮਿਲਾਵਟ ਹੋਵੇ, ਉਹਨਾਂ ਦੇ ਕਾਰਨ ਵੀ ਥੋੜੇ ਹਾਰਮੋਨ ਜਿਹੜੇ ਹੈਗੇ ਉਹਨਾਂ ਤੇ ਇਫੈਕਟ ਆਉਂਦਾ ਹੈ। ਔਰ ਮੈਡੀਸਿਨ ਨਾਲ ਤੁਸੀਂ ਕੰਟਰੋਲ ਕਰ ਲੈਂਦੇ, ਲੇਕਿਨ ਅਗਰ ਤੁਸੀਂ ਲਾਈਫ ਸਟਾਈਲ ਚੇਂਜਸ, ਜਿੱਦਾਂ ਕਿ ਹੈਲਦੀ ਖਾਣਾ, ਤਲੀ ਹੋਈ ਚੀਜ਼ਾਂ ਤੋਂ ਬਚਣਾ, ਉਸ ਤੋਂ ਇਲਾਵਾ ਤੁਸੀਂ ਵਾਈਟ ਬ੍ਰੈਡ ਜਿੰਨਾ।
ਮੈਡਮ ਜੀ ਪਹੁੰਚ ਗਏ ਸਕਿਨ ਵਾਲੇ ਡਾਕਟਰ ਦੇ ਕੋਲ। ਇਹਦੇ ਕੋਲ ਵੀ ਟ੍ਰੀਟਮੈਂਟ ਹੋਇਆ ਹੋਣਾ, ਹੇਅਰ ਫਾਲ ਸੀਗਾ, ਸਮਥਿੰਗ ਪ੍ਰੋਬਲਮਸ ਹੋਈਆਂ ਹੋਣੀਆਂ ਇਹਨੂੰ, ਤੇ ਉਹਦੀ ਵੀ ਸਟੇਟਮੈਂਟ ਰਿਕਾਰਡ ਕਰਕੇ ਨਹੀਂ ਪਾ ਦਿੱਤੀ ਹੈ। ਲੇਕਿਨ ਇਸ ਬੰਦੀ ਨੇ ਇੱਕ ਵਾਰ ਵੀ ਮਤਲਬ ਜੋ ਇਹਨੂੰ ਲੋਕੀ ਪੁੱਛ ਰਿਹਾ ਕਿ ਤੇਰੇ ਨਾਲ ਕੀ ਹੋਇਆ, ਮਤਲਬ ਜੋ ਵੀ ਇਹਨੂੰ ਲੋਕਾਂ ਨੇ ਕੁਐਸਚਨਸ ਕੀਤੇ, ਇਹਨੇ ਇੱਕ ਵਾਰ ਵੀ ਉਸ ਚੀਜ਼ ਦਾ ਜਵਾਬ ਦੇਣਾ ਤੱਕ ਜ਼ਰੂਰੀ ਨਹੀਂ ਸਮਝਿਆ। ਸੋ ਇੱਕ ਨੰਬਰ ਦੀ ਇਹ ਚਲਾਕ ਕੁੜੀ ਹੈ, ਠੀਕ ਹੈ। ਤੇ ਮੈਨੂੰ ਨਾ ਸੀਰੀਅਸਲੀ ਹੈਰਾਨੀ ਹੁੰਦੀ ਇਹੋ ਜਿਹੇ ਲੋਕਾਂ ਤੇ ਕਿ ਆਡੀਅੰਸ ਤੋਂ ਤੁਸੀਂ ਇਕੱਲੇ ਪੈਸੇ ਹੀ ਕਮਾਉਣੇ ਆ। ਇੱਕ ਪਾਸੇ ਤੁਸੀਂ ਆਡੀਅੰਸ ਨੂੰ ਕਹਿਣਾ ਕਿ YouTube ਸਾਡੀ ਫੈਮਿਲੀ ਹੈ, YouTube ਇਹ ਹੈ, YouTube ਉਹ, ਫੈਮਿਲੀ ਨਾਲ ਕਨੈਕਟ ਹੋਣਾ, ਫੈਮਿਲੀ ਕੋਲੋਂ ਪੈਸੇ ਵੀ, ਮਤਲਬ ਵਿਊਜ਼ ਆਣੇ ਤਾਂ ਓਬਵੀਅਸਲੀ ਪੈਸੇ ਤਾਂ ਆਉਣੇ ਹੋਣੇ ਆ ਨਾ। ਸਬਸਕ੍ਰਾਈਬਰਾਂ ਨੂੰ ਕਹਿਣਾ ਕਿ ਸਬਸਕ੍ਰਾਈਬ ਕਰੋ, ਮੈਨੂੰ ਦਸ ਹਜ਼ਾਰ ਸਬਸਕ੍ਰਾਈਬਰ ਹੋ ਜਾਣ, ਇਹ ਹੋ ਜਾਣ, ਉਹ ਹੋ ਜਾਣ। ਕੀ ਗੱਲ, ਲੋਕੀ ਸਿਰਫ ਇਕੱਲੇ ਕਮਾਉਣ ਵਾਸਤੇ ਰੱਖੇ ਪਏ ਆ? ਤੇ ਬਾਕੀ ਲੋਕੀ ਵੀ ਵਿਚਾਰੇ ਕੀ ਕਰਨ? ਤੁਸੀਂ ਇਹਨਾਂ ਦਾ ਦੇਖਿਆ, ਇਹਨਾਂ ਦਾ ਨਾ ਸ਼ੁਰੂ ਤੋਂ ਹੀ ਰਿਕਾਰਡ ਖਰਾਬ ਰਿਹਾ। ਇਹ ਸ਼ੁਰੂ ਤੋਂ ਹੀ ਕੋਈ ਨਾ ਕੋਈ ਨਾ ਇਦਾਂ ਦੀ ਚੀਜ਼ ਹਮੇਸ਼ਾ ਲੈ ਕੇ ਆਉਂਦੇ ਆ ਕਿ ਜਿਹਦੇ ਨਾਲ ਆਡੀਅੰਸ ਜਿਹੜੀ ਕਨਫਿਊਜ਼ ਰਵੇ ਤੇ ਇਹਨਾਂ ਦਾ ਕੰਮ ਵੀ ਨਿਕਲ ਜਾਵੇ। ਸੋ ਵਿਚਾਰੇ ਲੋਕੀ ਹੁੰਦੇ ਆ, ਉਹ ਉਹਨਾਂ ਨੂੰ ਲੱਗਦਾ, ਕਹਿੰਦੇ ਨਾ ਕਿ ਪੰਜਾਬੀਆਂ ਦਾ ਥੋੜਾ ਬਲੱਡ ਇਦਾਂ ਦਾ ਹੈ ਜਿਹੜਾ ਦੋ ਹੰਝੂ ਨਿਕਾਲ ਦਿੰਦਾ, ਸਾਡੇ ਵਰਗਾ ਉੱਥੇ ਹੀ ਪਿਘਲ ਜਾਂਦਾ ਕਿ ਹਾਏ ਯਾਰ ਹਨਾ ਵਿਚਾਰਿਆਂ ਦੀ ਇਦਾਂ ਵਿਚਾਰਿਆਂ। ਪਰ ਇਹਨਾਂ ਪਤਾ ਇਸੇ ਚੀਜ਼ ਦਾ ਨਾ ਇਹੋ ਜਿਹੇ ਲੋਕੀ ਮਿਸਯੂਜ਼ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ ਹੈ, ਲੋਕਾਂ ਦੇ ਇਮੋਸ਼ਨਸ ਨਾਲ ਖੇਡਣਾ, ਠੀਕ ਹੈ। ਪਤਾ ਨਹੀਂ ਕਿੰਨੇ ਕੁ ਲੋਕੀ ਦੁਆ ਕਰ ਰਹੇ ਹੋਣੇ ਬੈਠੇ, ਹਰ ਕਿਸੇ ਦੇ ਇਮੋਸ਼ਨਸ ਨਾਲ ਖੇਡਣਾ ਖੇਡ ਰਹੀ ਹੈ ਇਹ ਕੁੜੀ। ਸੋ ਫਿਰ ਇਹਨੂੰ ਇੰਨਾ ਹੀ ਕਹਿਣਾ ਚਾਹੂੰਗੀ ਕਿ ਆਹ ਵਾਲੀਆਂ ਚੀਜ਼ਾਂ ਨਾ ਬਹੁਤਾ ਟਾਈਮ ਨਹੀਂ ਚੱਲਦੀਆਂ। ਜੇ ਤੁਸੀਂ ਸੋਚੋ ਨਾ ਕਿ ਬਹੁਤਾ ਟਾਈਮ ਤੁਸੀਂ ਇਹਨਾਂ ਚੀਜ਼ਾਂ ਨਾਲ ਸਰਵਾਈਵ ਕਰ ਜਾਓਗੇ, ਨਹੀਂ। ਫਿਰ ਜਦੋਂ ਲੋਕਾਂ ਨੇ ਗਾਲ ਵਰਾਣ ਤੇ ਆਣਾ ਨਾ, ਫਿਰ ਤੁਹਾਡੇ ਕੋਲੋਂ ਸੁਣੀਆਂ ਵੀ ਨਹੀਂ ਜਾਣੀਆਂ ਗਾਲਾਂ। ਫਿਰ ਤੁਸੀਂ ਕਹਿਣਾ ਕਿ ਲੋਕੀ ਸਾਨੂੰ ਗਾਲਾਂ ਕੱਢਦੇ, ਸਾਡੀ ਫੀਲਿੰਗ ਦੀ ਰਿਸਪੈਕਟ ਨਹੀਂ ਕਰਦੇ। ਤੇ ਜਦੋਂ ਤੱਕ ਲੋਕੀ ਤੁਹਾਡੀ ਰਿਸਪੈਕਟ ਕਰ ਰਹੇ, ਉਦੋਂ ਤੱਕ ਤੁਸੀਂ ਲੋਕਾਂ ਦੀ ਇਮੋਸ਼ਨਸ ਦੀ ਰਿਸਪੈਕਟ ਨਹੀਂ ਕਰਦੇ। ਸੋ ਮੈਂ ਤੈਨੂੰ ਪਹਿਲੇ ਵੀ ਕਿਹਾ ਸੀਗਾ, ਤੈਨੂੰ ਹਰ ਚੈਨਲ ਤੇ ਇਹੀ ਚੀਜ਼ ਕਹੀ ਜਾ ਰਹੀ ਹੈ ਕਿ ਤੂੰ ਇੱਕ ਨੰਬਰ ਦੀ ਝੂਠੀ ਹੈ, ਮਤਲਬ ਤੂੰ ਨਹੀਂ ਦੱਸ ਰਹੀ ਹੈ, ਦੈਟ ਮੀਨ ਤੇਰਾ ਕੋਈ ਨਾ ਕੋਈ ਮੋਟਿਵ ਹੈ ਇਹਦੇ ਪਿੱਛੇ। ਸੋ ਆਪਾਂ ਦੇਖ ਰਹੇ ਹੁਣ ਮੇਰੇ ਹਿਸਾਬ ਨਾਲ ਕੈਨੇਡਾ ਜਾਊਗੀ, ਕਿਉਂਕਿ ਹੋ ਗਿਆ ਇਹਦਾ ਕੰਮ, ਜਿਸ ਕੰਮ ਲਈ ਆਈ ਸੀਗੀ ਉਹ ਕੰਮ ਇਹਦਾ ਚੱਲ ਪਿਆ। ਹੁਣ ਕੈਨੇਡਾ ਜਾਊਗੀ, ਉੱਥੇ ਅਲੱਗ ਤੋਂ ਦੂਗੀ ਜਾ ਕੇ ਇਵੇਂ ਨਾ ਇਹ ਹੋ ਗਿਆ, ਉਹ ਹੋ ਗਿਆ, ਇਦਾਂ ਇਦਾਂ, ਪਤਾ ਨਹੀਂ ਕੀ ਕੀ ਸਟੇਟਮੈਂਟ ਦੂਗੀ। ਸੋ ਨਾ ਆਇਆ ਕਰੋ ਯਾਰ ਕਿਸੇ ਦੇ ਇਮੋਸ਼ਨ। ਜਿਹੜਾ ਬੰਦਾ ਅੱਜਕੱਲ ਇੰਟਰਨੈਟ ਤੇ ਰੋਵੇ ਨਾ, ਸਮਝੋ ਚਾਲਬਾਜ਼ ਬੰਦਾ ਹੈ। ਇਹ ਜਿਹੇ ਬੰਦੇ ਤੇ ਭੋਰਾ ਵੀ ਯਕੀਨ ਨਹੀਂ ਕਰਨਾ। ਹਾਂਜੀ, ਤੇ ਇਹਨੂੰ ਹੁਣ ਛੱਡਦਾ, ਹੁਣ ਚੱਲਦਾ ਸੀ ਮਹਿਕਪ੍ਰੀਤ ਵਾਲੀ ਸਾਈਡ। ਥੋੜਾ ਜਿਹਾ ਮਹਿਕਪ੍ਰੀਤ ਦਾ ਮੈਂ ਚਲਾਉਂਗੀ, ਜ਼ਿਆਦਾ ਤਾਂ ਨਹੀਂ ਚਲਾਉਂਗੀ। ਸੋ ਉਹ ਵੀ ਫਿਰ ਮਾਫੀ ਤੋਂ ਆ ਗਈ ਹੈ। ਮਤਲਬ ਉਹਦਾ ਇਹ ਕੰਮ ਹੋਇਆ ਪਿਆ ਕਿ ਪਹਿਲਾਂ ਗਾਲਾਂ ਕੱਢ ਲਓ, ਫਿਰ ਮਾਫੀ ਮੰਗ ਲਓ। ਪਤਾ ਹੈ ਜਦੋਂ ਜੁੱਤੀ ਵਰਨੀ ਹੈ ਫਿਰ ਮਾਫੀ ਮੰਗ ਲਓ। ਚਲੋ ਅੱਜ ਥੋੜੀ ਜਿਹੀ ਸਟੇਟਮੈਂਟ ਸੁਣਦੇ ਹਾਂ, ਜ਼ਿਆਦਾ ਨਹੀਂ ਸੁਣਨੀ ਆਪਾਂ, ਥੋੜੀ ਜਿਹੀ ਸੁਣਦੇ ਹਾਂ ਤੇ ਉੱਤੇ ਆਪਣਾ ਵਿਚਾਰ ਦਿੰਦੇ ਹਾਂ ਅਸੀਂ ਵੀ।
ਅੱਜ ਦੇ ਵੀਡੀਓ ਵਿੱਚ ਮੈਂ ਕੁਝ ਗੱਲਾਂ ਕਰਨਾ ਚਾਹੁੰਦੀ ਹਾਂ ਜੋ ਕਿ ਮੇਰੇ ਰਿਲੇਟਡ ਹੀ ਨੇ। ਜਿਵੇਂ ਕਿ ਆਪ ਅੱਜ ਤੋਂ ਡੇਢ ਮਹੀਨਾ ਪਹਿਲਾਂ, ਮਹੀਨਾ ਪਹਿਲਾਂ ਮੈਂ ਕੱਢੀਆਂ ਸੀ ਗਾਲਾਂ। ਕਿਉਂ
ਕੱਢੀਆਂ ਸੀ ਗਾਲਾਂ, ਗਾਲਾਂ ਤਾਂ ਇਆਂ ਦੱਸਦੇ ਜਿੱਦਾਂ ਪਤਾ ਨਹੀਂ ਕਿਹੜੀ ਸਪੀਚ ਦੇ ਕੇ ਗਈ ਹੋਵੇ, ਤੇ ਗਾਲਾਂ ਬੜੀਆਂ ਗੰਦੀਆਂ ਸੀਗੀਆਂ ਪਰ।
ਆ ਰਿਹਾ, ਕੀ ਸੱਚ ਹੈ, ਕੀ ਝੂਠ ਹੈ, ਮੈਂ ਸਭ ਕੁਝ ਕਲੀਅਰ ਕਰਨਾ ਚਾਹੁੰਦੀ ਹਾਂ ਆਪਣਾ। ਦੇਖੋ, ਅੱਜ ਤਰੀਕ ਹੈਗੀ ਹੈ ਤੀਹ ਸਤੰਬਰ। ਅੱਜ ਦੀ ਤਰੀਕ ਨੋਟ ਕੀਤੀ ਜਾਵੇ। ਮੈਂ ਅੱਜ ਲਾਸਟ ਮੇਰੀ ਵੀਡੀਓ ਹੈ, ਮੈਂ ਲਾਸਟ ਵੀਡੀਓ ਮੇਰੀ ਸ਼ੇਅਰ ਕਰ ਦਿਓ ਉਹ ਬੰਦਿਆਂ ਤੱਕ ਜਿਹੜੇ ਬੰਦਿਆਂ ਕਰਕੇ ਮੈਂ ਗਾਲਾਂ ਕੱਢੀਆਂ ਸੀ, ਚਾਹੇ ਜਿਨ੍ਹਾਂ ਕਰਕੇ ਮੈਨੂੰ ਅੱਜ ਵੀ ਭੁਗਤਣਾ ਪੈ ਰਿਹਾ ਆ।
ਕੀ ਇਤਿਹਾਸ ਵਿੱਚ ਲਿਖੀ ਹੈ ਤੇਰੀ ਇਹ ਤਰੀਕ? ਅੱਜ ਤਰੀਕ ਹੈ ਤੀਹ ਸਤੰਬਰ। ਕੀ ਇਤਿਹਾਸ ਲਿਖਾਉਣੀ ਹੈ?
ਦੇਖੋ, ਹਰ ਇੱਕ ਦੇਖੋ ਮੇਰੀ ਆਡੀਅੰਸ ਸੀ, ਹਰ ਇੱਕ ਦੀ ਆਡੀਅੰਸ ਹੁੰਦੀ ਹੈ। ਮੈਂ ਕਦੇ ਵੀ ਨਹੀਂ ਚਾਹੁੰਦੀ ਸੀ ਵੀ ਮੈਂ ਆਪਣਾ ਆਪਦੀ ਆਡੀਅੰਸ ਦੀ ਨਜ਼ਰਾਂ 'ਚੋਂ ਗਿਰਾਂ, ਪਰ ਮੈਨੂੰ ਮਜਬੂਰ ਕੀਤਾ ਗਿਆ ਸੀ, ਜਿਹਦੇ ਕਰਕੇ ਮੈਂ ਗਾਲਾਂ ਕੱਢੀਆਂ। ਤਾਂ ਗਾਲਾਂ ਵੀ ਮੈਂ ਹਾਲਾਂਕਿ ਆਪਣਾ ਬਹੁਤ
ਪ੍ਰੀਤ, ਮੈਨੂੰ ਇੱਕ ਗੱਲ ਦਾ ਜਵਾਬ ਦੇ ਮੁਸ਼ਕਲਪ੍ਰੀਤ, ਤੂੰ ਚੜੀ ਕਦੋਂ ਸੀਗੀ ਆਡੀਅੰਸ ਤੇ? ਤੈਨੂੰ ਪਤਾ ਕਿ ਜਦੋਂ ਤੂੰ ਸੋਸ਼ਲ ਮੀਡੀਆ ਤੇ ਆਈ ਸੀਗੀ, ਜਦੋਂ ਤੂੰ ਪਹਿਲਾ ਵਲੋਗ ਬਣਾਇਆ ਸੀਗਾ ਇੱਕ ਸਾਨਾ ਦੋ ਵਾਰੀ, ਉਸ ਤੋਂ ਬਾਅਦ ਤੂੰ ਬ੍ਰੇਕਅਪ ਸਟੋਰੀ ਆਪਣੀ ਦੱਸੀ ਹੈ, ਉਸ ਤੋਂ ਬਾਅਦ ਤੂੰ ਆਈ ਸੀ ਤਾਂ ਤੂੰ ਤੈਨੂੰ ਫਿਰ ਤੂੰ ਗਿਰਨਾ, ਤੂੰ ਪਹਿਲੇ ਗਿਰੀ ਹੋਈ ਸੀਗੀ। ਤੂੰ ਗਿਰੀ ਤਾਂ ਹੁਣ ਤਾਂ ਹੈ ਨਾ ਜੇ ਤੂੰ ਉੱਠੇ ਉੱਠੀ ਹੋਈ ਕਦੇ, ਤੂੰ ਗਿਰੀ ਹੋਈ ਸੀ ਪਹਿਲੇ ਹੀ।
ਵੀ ਮੈਂ ਹਾਲਾਂਕਿ ਆਪਣਾ ਬਹੁਤ ਸੋਚ ਕੇ ਆਪਣੇ ਅਕਾਊਂਟ ਤੋਂ ਚੀਜ਼ਾਂ ਡਿਲੀਟ ਵੀ ਕਰ ਦਿੱਤੀਆਂ ਸੀ।
ਅੱਜ ਤੋਂ ਮਹੀਨਾ ਪਹਿਲਾਂ ਡਿਲੀਟ ਵੀ ਕਰ ਦਿੱਤੀਆਂ ਸੀ, ਪਰ
ਫਿਰ ਕੀ ਹੋਇਆ ਨਾ ਡਿਲੀਟ ਕਰਨ ਦੇ ਨਾਲ? ਜਦੋਂ ਤੁਸੀਂ ਇੱਕ ਵਾਰ ਸੋਸ਼ਲ ਮੀਡੀਆ ਤੇ ਗੰਦੀ ਗਾਲੀ ਗਲੋਚ ਕਰ ਦਿੱਤੀ ਹੈ, ਫਿਰ ਫਿਰ ਡਿਲੀਟ ਕਰਕੇ ਕੀ ਹੋ ਜਾਣਾ? ਅੱਧੇ ਤੋਂ ਜ਼ਿਆਦਾ ਚੈਨਲਾਂ ਤੇ ਤੇਰੀਆਂ ਗਾਲਾਂ ਪਈਆਂ ਹੋਣੀਆਂ। ਕਿਵੇਂ ਡਿਲੀਟ ਕਰ ਦੇਂਗੀ ਸਾਰੇ ਪਾਸੇ ਤੋਂ? ਤੀਜੇ ਕੁ ਦਿਨ ਤੂੰ ਸਿਰ ਤੇ ਚੁੰਨੀ ਲੈ ਕੇ ਬਹਿ ਜਾਂਦੀ ਹੈ ਕਿ ਮੇਰੇ ਨਾਲ ਆਹ ਹੋ ਗਿਆ, ਮੇਰੇ ਨਾਲ ਉਹ ਹੋ ਗਿਆ, ਮੈਨੂੰ ਮਾਫ ਕਰ ਦਿਓ। ਬਾਅਦ ਵਿੱਚ ਕਹਿੰਦੀ, ਲੈ ਜੀ, ਮੈਂ ਤਾਂ ਜ਼ਬਰਦਸਤੀ ਸੌਰੀ ਮੰਗਾਈ ਗਈ ਸੀ, ਮੈਂ ਤਾਂ ਸੌਰੀ ਮੰਗਣਾ। ਦੇਖ, ਆਪਣਾ ਇੱਕ ਸਟੈਂਡ ਰੱਖ, ਜੇ ਤੇ ਮੰਗਣੀ ਹੈ ਮਾਫੀ ਤਾਂ ਮੰਗ, ਨਹੀਂ ਮੰਗਣੀ ਤਾਂ ਨਿਕਲਦੀ ਬਣ।
ਕੋਸ਼ਿਸ਼ ਕੀਤੀ ਸੀ ਕਿ ਮੇਰੇ ਤੇ ਵੀਡੀਓ ਕੋਈ ਵੀ ਆਪਦੇ ਚੈਨਲ ਤੇ ਨਾ ਪਾਵੇ, ਪਰ ਉਹ ਚੀਜ਼ਾਂ ਹਟੀਆਂ ਨਹੀਂ, ਜਿਹਦੇ ਕਰਕੇ ਮੈਂ ਮਜਬੂਰ ਹੋਈ ਗਾਲਾਂ ਕੱਢਣ ਤੇ, ਹਨਾ। ਸ਼ਾਇਦ ਮੈਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਸੀ, ਕਿਉਂਕਿ ਮੈਨੂੰ ਉਦੋਂ ਹੀ ਆਪਣਾ ਪੁਲਿਸ ਦੀ ਹੈਲਪ ਚਾਹੇ ਕੁਝ ਵੀ ਇਦਾਂ ਦਾ ਕਰਨਾ ਚਾਹੀਦਾ ਸੀ ਵੀ ਮੈਨੂੰ ਇਹ ਬੰਦੇ ਪਰੇਸ਼ਾਨ।
ਠੀਕ ਹੈ, ਤੇਰਾ ਜੋ ਇੰਟਰਨੈਟ ਤੇ ਪਿਆ ਹੈ ਨਾ, ਜੋ ਵੀ ਪਿਆ, ਵਾਟਐਵਰ, ਤੈਨੂੰ ਕਾਨੂੰਨ ਉੱਥੇ ਵਰਕ ਕਰਦਾ ਜਿੱਥੇ ਕੋਈ ਤੈਨੂੰ ਧਮਕੀ ਦੇ ਰਿਹਾ ਹੋਵੇ, ਹਨਾ, ਉੱਥੇ ਵਰਕ ਕਰਦਾ। ਜਿੱਥੇ ਹੁਣ ਤੂੰ ਆਲਰੇਡੀ ਇੰਟਰਨੈਟ ਤੇ ਆਪਣੀ ਚੀਜ਼ ਪਾਈ ਹੋਈ ਹੈ, ਤੇਰੀ ਚੀਜ਼ ਤੇ ਕੋਈ ਆਪਣੀ ਸਟੇਟਮੈਂਟ ਦੇ ਰਿਹਾ, ਠੀਕ ਹੈ, ਆਪਣੀ ਚੰਗੀ ਮਾੜੀ ਜਿਵੇਂ ਦੀ ਸਟੇਟਮੈਂਟ ਦੇ ਰਿਹਾ, ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਲਾਈਕ ਉਹ ਨਾ ਤੈਨੂੰ ਧਮਕੀਆਂ ਦੇ ਰਿਹਾ, ਨਾ ਤੇਰੇ ਘਰ ਘਰ ਆਉਣ ਦੀ ਗੱਲ ਕਰ ਰਿਹਾ, ਨਾ ਤੈਨੂੰ ਫੋਨ ਕਰ ਰਿਹਾ, ਨਾ ਤੇਰੇ ਤੇ ਫਿਰੌਤੀ ਮੰਗ ਰਿਹਾ, ਤੇ ਤੂੰ ਕੀ ਕੰਪਲੇਨ ਪਾਏਂਗੀ?
ਨਾਲ ਸਾਰੀ ਗੱਲ ਹੋ ਗਈ ਹੈ ਫੋਨ ਤੇ ਕਲੀਅਰ। ਭਾਈ ਅੰਮ੍ਰਿਤਪਾਲ ਨਾਲ ਮੇਰੀ ਹੋ ਗਈ ਆ ਗੱਲ। ਦੇਖੋ, ਅੱਜ ਤੋਂ ਥੋੜੇ ਦਿਨ ਪਹਿਲਾਂ ਵੀ ਹੋਈ ਸੀ ਤੇ ਅੱਜ ਵੀ ਹੋਈ ਸੀ ਗੱਲ ਮੇਰੀ ਉਹਨਾਂ ਨਾਲ, ਕਲੀਅਰ ਹੋ ਗਈ ਆ। ਮੈਂ ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਨਾ ਰੋਂਗ ਰੋਂਗ ਨੰਬਰਾਂ ਤੋਂ ਮਤਲਬ ਕਿ ਬਹੁਤ ਸਾਰੇ ਮੈਸੇਜ ਆਏ ਆ, ਚਾਹੇ ਬਹੁਤ ਸਾਰੀਆਂ ਧਮਕੀਆਂ ਮਿਲੀਆਂ, ਚਾਹੇ ਮੈਨੂੰ ਨਹੀਂ ਪਤਾ ਉਹ ਚੀਜ਼ ਦਾ ਨਤੀਜਾ ਇਹ ਨਿਕਲੇਗਾ, ਹਨਾ। ਪਰ ਮੈਂ ਮਾਫੀ ਚਾਹੁੰਦੀ ਆ ਕਿ ਮੇਰੇ
ਤੇਰੀ ਜੋ ਵੀ ਐਕਸ ਵਾਈ ਜ਼ੈਡ, ਤੇਰੀ ਜੋ ਵੀ ਮਜਬੂਰੀ ਹੋਵੇ, ਠੀਕ ਹੈ, ਤੈਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਫੋਨ ਕਰਕੇ ਤੈਨੂੰ ਓਬਵੀਅਸਲੀ ਸਮਝਾਇਆ ਹੋਣਾ, ਠੀਕ ਹੈ, ਤੂੰ ਪਰ ਨਾ ਉਹਦੇ ਵਿੱਚ ਪਤਾ ਕੀ ਚੀਜ਼ ਆ ਜਾਂਦੀ, ਤੇਰੀ ਜਿੰਨੀ ਵੀ ਮਜਬੂਰੀ ਜੋ ਹੋਵੇ, ਪਰ ਤੂੰ ਐਫ ਬੀ ਵਰਗੀਆਂ ਗਾਲਾਂ ਤੂੰ ਇੰਟਰਨੈਟ ਤੇ ਤੂੰ ਨਹੀਂ ਕੱਢ ਸਕਦੀ, ਠੀਕ ਹੈ। ਬਾਰ-ਬਾਰ ਆਪਣੇ ਪੁਰਾਣੇ ਰਿਲੇਸ਼ਨਸ ਦੀਆਂ ਗੱਲਾਂ ਕਰਨੀਆਂ, ਉਹਦੀਆਂ ਬਾਰ-ਬਾਰ ਕਦੇ ਕਿਤੇ ਬਹਿ ਕੇ, ਕਦੇ ਕਿਤੇ ਬਹਿ ਕੇ ਉਹਨਾਂ ਦੀਆਂ ਸਟੋਰੀਆਂ ਸੁਣਨੀਆਂ, ਮੇਰੇ ਨਾਲ ਐਂ ਹੋਇਆ, ਮੇਰੇ ਨਾਲ ਐਂ ਹੋਇਆ, ਕੀ ਜ਼ਰੂਰਤ ਕੀ ਹੈ ਇਸ ਚੀਜ਼ ਦੀ? ਜਿਸ ਚੀਜ਼ ਨੂੰ ਤੁਸੀਂ ਉਸ ਚੀਜ਼ ਤੋਂ ਮੂਵ ਔਨ ਕਰ ਚੁੱਕੇ ਹੋ, ਤੁਹਾਨੂੰ ਤੇ ਬਾਰ-ਬਾਰ ਤੁਹਾਨੂੰ ਕੀ ਜ਼ਰੂਰਤ ਹੈ ਉਸ ਚੀਜ਼ ਬਾਰੇ ਜ਼ਿਕਰ ਕਰਨ ਦੀ, ਜਾਂ ਤੁਹਾਨੂੰ ਪਤਾ ਹੈ ਕਿ ਤੁਸੀਂ ਉਹ ਚੀਜ਼ ਖਤਮ ਕਰ ਦਿੱਤੀ, ਹੁਣ ਤਾਂ ਉਸ ਚੀਜ਼ ਦਾ ਤੁਹਾਡੀ ਜਿਹੜੀ ਹੁਣ ਵਾਲੀ ਲਾਈਫ ਹੈ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੇ ਕੀ ਜ਼ਰੂਰਤ ਕੀ ਪਈ ਹੈ? ਤੈਨੂੰ ਹਜ਼ਾਰ ਬਾਰੇ ਸਮਝਾ ਚੁੱਕੇ ਆ, ਪਰ ਤੂੰ ਐਸੀ ਹੈ ਨਾ, ਇੱਕ ਤੂੰ ਤੇ ਇੱਕ ਉਹ ਤੇਰਾ ਆਸ਼ਿਕ ਉਹ ਕਲੂਆ ਹੈ, ਉਹ ਬੇਵਕੂਫੀ ਆ, ਉਹ ਵੀ ਉਹਦੇ ਵੀ ਛਿੱਤਰ ਪੈਣ ਵਾਲੇ ਹੋਏ, ਕਿਉਂਕਿ ਜੇ ਇਹ ਹਟਦੀ ਹੈ ਤਾਂ ਉਹ ਸ਼ੁਰੂ ਹੋ ਜਾਂਦਾ, ਉਹ ਹਟਦਾ ਤਾਂ ਇਹ ਸ਼ੁਰੂ ਹੋ ਜਾਂਦੀ। ਇਹਨਾਂ ਨੇ ਤਾਂ ਕੰਮ ਹੀ ਬਣਾ ਲਿਆ ਵਿਊਜ਼ ਦਾ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਂ ਨੀ ਚਲਾਉਣਾ ਇਹਦਾ ਅੱਗੇ ਵੀਡੀਓ, ਇਹਨਾਂ ਨੇ ਤਾਂ ਕੰਮ ਹੀ ਬਣਾ ਲਿਆ ਇਹਨਾਂ ਦਾ ਵੀ। ਉੱਧਰ ਉਹ ਬਹਿ ਜਾਂਦਾ, ਉਹਨੂੰ ਵੀ ਬਿਲਕੁਲ ਸ਼ਰਮ ਨਹੀਂ ਵੀ ਗੰਦੀਆਂ ਗੰਦੀਆਂ ਗਾਲਾਂ ਕੱਢਦਾ। ਵੀ ਜਦੋਂ ਤੁਸੀਂ ਇਸ ਰਿਸ਼ਤੇ ਤੋਂ ਮੂਵ ਔਨ ਕਰ ਹੀ ਲਿਆ, ਤੁਹਾਨੂੰ ਕੀ ਜ਼ਰੂਰਤ ਪਈ ਦੋਨਾਂ ਜਣਿਆਂ ਨੂੰ? ਜਦ ਤੱਕ ਤੁਹਾਨੂੰ ਮੈਂ ਤਾਂ ਅਗਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਇਹ ਵੀਡੀਓ ਮੇਰੀ ਤਾਂ ਚਲੋ ਕਿੱਥੇ ਉਹਨਾਂ ਨੇ ਦੇਖਣੀ, ਪਰ ਚਲੋ ਜੇ ਬਾਈ ਚਾਂਸ ਦੇਖ ਵੀ ਰਹੇ ਆ ਨਾ, ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਇਹਦੇ ਤੇ ਚਾਰ ਚਪੇੜੇ ਲਾਓ ਲਾਓ, ਨਾਲੇ ਉਹ ਜਿਹੜਾ ਬੈਠਾ ਨਾ ਤਾਂ ਐਕਸ ਬੀ ਹੈ, ਐਕਸ ਬॉयਫ੍ਰੈਂਡ ਜੋ ਵੀ ਹੈ, ਲਿਵਿੰਗ ਪਾਰਟਨਰ, ਉਹਦੇ ਵੀ ਚਾਰ ਚਪੇੜਾਂ ਲਾਓ, ਕਿਉਂਕਿ ਇਹਨਾਂ ਦੋਨਾਂ ਨੇ ਮਿਲ ਕੇ ਗੰਦ ਪਾਇਆ ਹੋਇਆ। ਇਹਨਾਂ ਚੋਂ ਇਕੱਲੇ ਇੱਕ ਨੇ ਨਹੀਂ ਗੰਦ ਪਾਇਆ ਹੋਇਆ ਇਹਨਾਂ ਦਾ। ਕਦੇ ਉਹ ਕਿਤੇ ਬਹਿ ਕੇ ਸੁਣਾਉਣ ਲੱਗ ਪੈਂਦਾ ਆਪਣੀ ਸਟੋਰੀ। ਯਾਰ, ਤੁਸੀਂ ਇੰਨੀ ਇੰਨੀਆਂ ਗੰਦੀਆਂ ਗੱਲਾਂ ਤੁਸੀਂ ਆਪਣੇ ਆ ਕੇ ਤੁਸੀਂ ਸੁਣਾਉਂਦੇ ਹੋ ਨਾ ਕਿ ਸਾਨੂੰ ਸੁਣਦੇ ਸ਼ਰਮ ਆ ਜਾਂਦੀ ਹੈ। ਐਜ਼ ਏ ਵੂਮਨ ਸਾਨੂੰ ਸ਼ਰਮ ਆਉਂਦੀ ਕਿ ਯਾਰ ਜਿਹੜੀਆਂ ਗੱਲਾਂ ਪਰਦੇ ਦੇ ਪਿੱਛੇ ਹੋਣੀਆਂ ਚਾਹੀਦੀਆਂ, ਉਹ ਤੁਸੀਂ ਇੱਕਦਮ ਹੀ ਸਕਰੀਨ ਦੇ ਅੱਗੇ ਲਿਆਂਦੀਆਂ।
ਇਹ ਹਾਲ ਹੋਇਆ ਪਿਆ ਸਾਨੂੰ ਤਾਂ। ਇੱਥੇ ਮੈਂ ਇੱਕ ਗੱਲ ਹੋਰ ਕਰਨਾ ਚਾਹੂੰਗੀ ਕਿ ਯਾਰ ਤੁਸੀਂ ਜਿਸ ਜਿੱਥੇ ਵੀ ਬਹਿ ਕੇ ਗੱਲਾਂ ਕਰਦੇ ਹੋ ਨਾ, ਸੁਣਾਉਂਦੇ ਆਪਣੀਆਂ ਸਟੋਰੀਆਂ, ਸਾਨੂੰ ਸ਼ਰਮ ਆ ਜਾਂਦੀ। ਮੈਂ ਤਾਂ ਉਹ ਚੀਜ਼ ਚਲਾਉਂਦੀ ਨਹੀਂ ਜਿੱਥੇ ਤੁਸੀਂ ਬੈਠੇ ਹੁੰਦੇ, ਚਾਹੇ ਕੋਈ ਪੋਡਕਾਸਟ ਹੋਵੇ, ਚਾਹੇ ਜਿੱਥੇ ਵੀ ਤੁਸੀਂ ਬੈਠੇ ਹੋ, ਮੈਂ ਨਹੀਂ ਚਲਾਉਂਦੀ। ਮੈਂ ਨਾ ਮੁੜ ਕਿੜ ਕੇ ਉਹੀ ਗੱਲਾਂ ਸੁਣਾਉਂਦੇ ਹੋ ਔਰ ਸਾਨੂੰ ਸੁਣਦੇ ਸ਼ਰਮ ਆ ਜਾਂਦੀ ਆ। ਜਿਹੜੀ ਇੱਕ ਹਸਬੈਂਡ ਵਾਈਫ ਦੀਆਂ ਗੱਲਾਂ ਹੁੰਦੀਆਂ, ਜੋ ਇੱਕ ਪਰਦੇ ਦੇ ਪਿੱਛੇ ਹੋਣੀਆਂ ਚਾਹੀਦੀਆਂ, ਉਹੀ ਤੁਹਾਡੀਆਂ ਗੱਲਾਂ ਸਕਰੀਨ ਤੇ ਪਈਆਂ। As a girl, as a roast reaction, ਜੋ ਤੁਸੀਂ ਮੈਨੂੰ ਕਹਿਣਾ ਗੱਲ ਯਾਰ, ਮੈਨੂੰ ਸ਼ਰਮ ਆਉਂਦੀ ਹੈ ਕਿ ਤੁਹਾਡੀ ਉਹ ਕਲਿੱਪ ਚੱਕ ਕੇ ਮੈਂ ਕਿਵੇਂ ਚਲਾਵਾਂ ਤੇ ਕਿਵੇਂ ਉਹਦੇ ਤੇ ਟਿੱਪਣੀ ਦੇਵਾਂ। ਇਹ ਹਾਲ ਹੋਇਆ ਪਿਆ। ਮੈਨੂੰ ਤਾਂ ਇੰਨਾ ਕਈ ਵਾਰ ਗੁੱਸਾ ਆਉਂਦਾ, ਤੁਹਾਨੂੰ ਦੋਨਾਂ ਨੂੰ ਫੜ ਕੇ ਨਾ ਜੂੜੇ ਤੋਂ ਤਾਂ ਜੁੱਤੀਆਂ ਮਾਰਾਂ ਦੋ ਦੋ, ਕਿਉਂਕਿ ਤੁਸੀਂ ਦੋਨਾਂ ਨੇ ਹੀ ਸ਼ਰਮ ਲਾ ਦਿੱਤੀ ਹੈ। ਤੁਹਾਡੇ ਚੋਂ ਇੱਕ ਨਹੀਂ, ਦੋਨਾਂ ਨੇ ਹੀ ਸ਼ਰਮ ਲਾਈ ਹੋਈ ਹੈ। ਮੈਂ ਤਾਂ ਕਹਿੰਦੀ ਹਾਂ ਕਿ ਇਹਨੂੰ ਤਾਂ ਇਹਨੂੰ ਤਾਂ ਵੀਰੇ ਤੁਸੀਂ ਫੋਨ ਕੀਤਾ ਨਾ, ਤੁਸੀਂ ਉਹਨੂੰ ਵੀ ਇੱਕ ਵਾਰ ਫੋਨ ਕਰਕੇ ਉਹਦੇ ਵੀ ਛਿੱਤਰ ਪਰੇਡ ਕਰੋ ਥੋੜ੍ਹੀ ਜਿਹੀ, ਕਿਉਂਕਿ ਉਹਨੂੰ ਵੀ ਇਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ। ਕਿਉਂਕਿ ਇਹਨਾਂ ਨੇ ਕਿਤੇ ਨਾ ਕਿਤੇ ਨਾ ਬਹੁਤ ਹੀ ਗੰਦਾ ਮੈਸੇਜ ਆ ਰਿਹਾ ਸਾਰਿਆਂ ਨੂੰ। ਲੋਕਾਂ ਨੂੰ ਇੱਦਾਂ ਲੱਗਦਾ ਈਜ਼ੀ ਟੂ ਹੈ ਨਾ, ਇਹ ਬਹੁਤ ਈਜ਼ੀ ਵੇ ਹੈ ਫੇਮ ਲੈਣ ਦਾ, ਆਪਾਂ ਇੱਦਾਂ ਕਰ ਲਈਏ। ਕਿਉਂਕਿ ਆਹ ਦੇਖਿਓ ਤੁਸੀਂ ਬੈਕ ਟੂ ਬੈਕ ਇੱਦਾਂ ਦੇ ਕੇਸ ਵਧਣੇ ਹੀ ਵਧਣੇ ਹੈ, ਕਿਉਂਕਿ ਇਹੀ ਹਾਲ ਰਿਹਾ ਨਾ, ਇੱਦਾਂ ਦੇ ਕੇਸ ਵਧਣੇ ਹੀ ਵਧਣੇ ਹੈ। ਸੋ ਮੈਂ ਇਹਦੇ ਬਾਰੇ ਜ਼ਿਆਦਾ ਨਹੀਂ ਗੱਲ ਕਰਨੀ, ਮੈਂ ਬਸ ਇੰਨੀ ਕੁ ਗੱਲ ਕਰਨੀ ਸੀਗੀ ਕਿ ਇਹਦਾ ਤਾਂ ਦੇਖੋ ਮਾਫੀ ਤੀਜੇ ਕੁ ਦਿਨ ਆ ਜਾਂਦੀ, ਫਿਰ ਫਿਰ ਮਹੀਨੇ ਕੁ ਬਾਅਦ ਗਾਲਾਂ ਕੱਢਣ ਲੱਗ ਪੈਂਦੀ। ਮੈਨੂੰ ਤਾਂ ਇਸ ਕੁੜੀ ਤੇ ਇੱਕ ਰੁਪਏ ਦਾ ਵੀ ਯਕੀਨ ਹੈ ਨਹੀਂ, ਕਿਉਂਕਿ ਇਹ ਨਹੀਂ ਕਦੇ ਸੁਧਰ ਸਕਦੀ ਤੇ ਨਾ ਹੀ ਇਹਨੇ ਕਦੇ ਸੁਧਰਨਾ ਹੈ। ਮੈਨੂੰ ਨਹੀਂ ਸਮਝ ਆਉਂਦਾ ਕਿ ਬੰਦਾ ਇੱਕ ਵਾਰ ਧੋਖਾ ਖਾਂਦਾ, ਬੰਦਾ ਕਹਿੰਦਾ ਕੋਈ ਗੱਲ ਨਹੀਂ, ਬਾਰ-ਬਾਰ ਬਾਰ-ਬਾਰ ਉਹੀ ਗੱਲਾਂ। ਮੇਰੇ ਜੀ ਪਲੈਨਿੰਗ ਸੀਗੀ, ਮੈਂ ਗੇਮ ਪਾਈ ਸੀਗੀ, ਤੁਹਾਨੂੰ ਆਈ ਟੁੱਚੀਆਂ ਗੇਮਾਂ ਮਿਲ ਗਈਆਂ। ਮੈਂ ਕਲਿੱਪ ਲਗਾ ਰਹੀ, ਸੁਣਿਓ।
ਸੋ ਜਿਹੜੇ ਮੈਸੇਜ ਆ ਰਹੇ ਨਾ, ਤੇਰੀ ਚੈਟ ਲੀਕ ਹੋ ਗਈ, ਤੇਰੀ ਰਿਕਾਰਡਿੰਗ ਇੱਦਾਂ ਉੱਦਾਂ ਆਣਾ, ਪਹਿਲੇ ਨੰਬਰ 'ਤੇ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਨੂੰ ਮੌਕਾ ਚਾਹੀਦਾ ਸੀ, ਠੀਕ ਆ। ਮੇਰੀ ਪਿੱਠ ਪਿੱਛੇ ਨਾ ਇੱਕ ਗੇਮ ਖੇਡੀ ਜਾ ਰਹੀ ਸੀ, ਤਾਂ ਉਹਦੇ ਵਿੱਚ ਮੈਂ ਵੀ ਸੀ, ਗੇਮ ਦੇ ਵਿੱਚ ਮੈਂ ਵੀ ਸੀ, ਬਟ ਮੈਨੂੰ ਸਭ ਕੁਝ ਪਤਾ ਹੁੰਦਿਆਂ ਵੀ ਮੈਂ ਉਹ ਗੇਮ ਖੇਲੀ।
ਅੱਜ ਮੈਂ ਗੇਮ ਸੀਗੀ, ਮੈਂ ਤੂੰ ਕੀ ਮੁੰਡਿਆਂ ਨਾਲ ਚੈਟ ਕਰਕੇ ਉਹਨਾਂ ਨਾਲ ਇਦਾਂ ਦੀਆਂ ਗੇਮਸ ਪਾਉਂਦੀ, ਤੈਨੂੰ ਸ਼ਰਮ ਨਹੀਂ ਆਉਂਦੀ ਬਿਲਕੁਲ ਵੀ? ਫਿਰ ਤੂੰ ਕਹਿੰਦੀ ਮੇਰਾ ਰੋਸਟ ਵੱਜਦੇ ਆ, ਮੈਨੂੰ ਇਦਾਂ ਕਹਿੰਦੇ, ਮੈਨੂੰ ਇਦਾਂ ਕਹਿੰਦੇ ਆ। ਵੀ ਇਹ ਬੇਵਕੂਫ ਕੁੜੀ ਹੈ, ਇਹਨੂੰ ਸਮਝਾਉਣਾ ਤਾਂ ਮਤਲਬ ਕੰਧ 'ਚ ਸਿਰ ਮਾਰਨ ਦੇ ਬਰਾਬਰ ਹੈ। ਸੋ ਇਹ ਹੈ ਸਾਰੇ ਬਲੌਗਰ ਆਲਮੋਸਟ ਇਹ ਬੇਅਕਲੇ ਹੋ ਚੁੱਕੇ, ਨਾ ਹੀ ਇਹਨਾਂ ਨੂੰ ਅਕਲ ਹੈ ਤੇ ਨਾ ਹੀ ਇਹਨਾਂ ਨੂੰ ਆਉਣੀ ਹੈ, ਜਦ ਤੱਕ ਇੱਕ ਅੱਧੇ ਦੀ ਛਿਤਰੋੜ ਨਹੀਂ ਫਿਰਦੀ। ਕਿਉਂਕਿ ਆਪਾਂ ਬਲੌਗਿੰਗ ਨੂੰ ਆਪਾਂ ਕਦੇ ਗਲਤ ਨਹੀਂ ਕਿਹਾ, ਲੇਕਿਨ ਜੋ ਤੁਸੀਂ ਹਰਕਤਾਂ ਕਰਦੇ, ਜੇ ਜੈਸਮੀਨ ਦਾ ਹੁਣ ਪਿੱਛੇ ਦੇਖ ਲਿਆ, ਉਹ ਕੀ ਹਰਕਤਾਂ ਕਰ ਰਹੇ ਹੈ, ਉਹਦਾ ਘਰ ਵਾਲਾ ਸੇਮ। ਹੁਣ ਇਹ ਮੁਸ਼ਕਪ੍ਰੀਤ ਹੋ ਗਈ ਜਾਂ ਹੋਰ ਐਕਸ ਵਾਈ ਮੀਨੂ ਸਰਾ ਹੋ ਗਈ, ਇਹਨਾਂ ਨੇ ਗੰਦ ਪਾਇਆ ਹੋਇਆ ਇੰਟਰਨੈਟ ਤੇ। ਗੰਦ ਦੇ ਨਾਲ ਨਾਲ ਇਹ ਲੋਕਾਂ ਨੂੰ ਮਾੜਾ ਚੰਗਾ ਬੋਲਦੇ ਆ, ਬਹੁਤ ਮਾੜਾ ਚੰਗਾ। ਪਹਿਲਾਂ ਤਾਂ ਇਕੱਲੇ ਰੋਸਟਰਸ ਨੂੰ ਹੀ ਬੋਲਦੇ ਸੀਗੇ, ਹੁਣ ਇਹਨਾਂ ਨੇ ਲੋਕਾਂ ਨੂੰ ਵੀ ਕਹਿਣਾ ਸ਼ੁਰੂ ਕਰ ਦਿੱਤਾ। ਇਹਨਾਂ ਦੇ ਇਹ ਹਾਲਾਤ ਬਣ ਗਏ ਕਿਉਂਕਿ ਕਿਤੇ ਨਾ ਕਿਤੇ ਵਿਊਜ਼ ਜਿਹੜਾ ਲੈਵਲ ਹੈ ਉਹ ਡਾਊਨ ਹੁੰਦਾ ਜਾ ਰਿਹਾ ਇਹਨਾਂ ਦਾ, ਇਸ ਕਰਕੇ ਹੁਣ ਇਹਨਾਂ ਨੇ ਲੋਕਾਂ ਨੂੰ ਵੀ ਰਿਪਲਾਈ ਦੇਣੇ ਸ਼ੁਰੂ ਕਰ ਦਿੱਤੇ ਆ। ਸੋ ਜ਼ਿਆਦਾ ਟਾਈਮ ਨਹੀਂ ਇੱਦਾਂ ਦੇ ਰਿਪਲਾਈ ਚੱਲਦੇ ਹੁੰਦੇ। ਤੇ ਇਸ ਦੇ ਨਾਲ ਮੈਂ ਕਰਦੀ ਵੀਡੀਓ ਨੂੰ ਇੱਥੇ ਹੀ ਖਤਮ। Bye bye guys, take care, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye.